ਆ ਬ੍ਰਾਂਡ ਦੇਖ ਲਓ, ਆ ਵੀ ਬ੍ਰਾਂਡ ਦੇਖ ਲਓ, ਉਹ ਮੈਂ ਕਹਿੰਦਾ ਆ ਵੀ ਦੇਖ ਲਓ, ਦੋ ਦੋ ਹਜ਼ਾਰ ਵਾਲੇ ਸੂਟ, ਇਹ ਵੀ ਭਾਜੀ ਸੇਲ 'ਚ। ਆ ਵੀ ਦੇਖ ਲਓ, ਮੈਂ ਕਹਿੰਦਾ ਹੈਵੀ ਲੱਦੇ ਹੋਏ ਸੂਟ, ਤਾਜ਼ੇ ਤਾਜ਼ੇ ਪਕੌੜੇ, ਅਠਾਰਾਂ ਸੌ ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ ਰੁਪਏ ਦੇਣ।
ਤਾਜੇ ਤਾਜੇ ਪਕੌੜੇ। ਹਾਂ, ਆ ਅੱਠ ਅੱਠ ਸੌ ਦੇ ਦੇਣੇ ਆ।
ਉਹ ਦੇ ਨਹੀਂ ਦੇਣੇ ਆਪਾਂ ਦਿਖਾ ਕੇ ਹੁਣੇ ਦੇਣ ਲੱਗੇ ਆ ਨਾ।
ਇਹਦਾ
ਇਹ ਬਾਜ਼ਾਰ ਦੇ ਵਿੱਚ ਛੇ ਸੌ ਦਾ ਆ, ਆਪਾਂ ਪੈਸੇ ਦੇ ਰਹੇ ਆ ਤਾਂ ਹੀ ਆਪਾਂ ਨੂੰ ਅਗਲਾ ਸਸਤਾ ਦਿੰਦਾ, ਆਪਾਂ ਢਾਈ ਸੌ ਦਾ ਗਾਹਕ ਨੂੰ ਦਿੰਦੇ ਪਏ।
ਹਜ਼ਾਰ ਹਜ਼ਾਰ ਵਾਲੇ ਸੂਟ ਕਰਤੇ ਢਾਈ ਢਾਈ ਸੌ ਦੇ ਵਿੱਚ।
ਜਦੋਂ ਮੈਂ ਜਮਸ਼ੇਰ ਹੁੰਦਾ ਸੀਗਾ ਨਾ, ਉਦੋਂ ਕਹਿੰਦੇ ਸੀ ਇਹਨੇ ਭੱਜ ਜਾਣਾ, ਇਹਨੇ ਛੱਡ ਦੇਣਾ।
ਹਾਂਜੀ
ਹੁਣ ਮੈਂ ਜਲੰਧਰ ਆ ਗਿਆ, ਹੁਣ ਕਹਿੰਦੇ ਇਹ ਬੰਦਾ ਤਰੱਕੀ ਕਰੂ।
ਹਾਂ
ਐਦਾਂ ਦੇ ਸੂਟ ਲੁਧਿਆਣੇ ਭਾਜੀ ਕਿਹੜਾ ਹੋਲਸੇਲਰ ਆ ਜਿਹੜਾ ਮੇਰੇ ਭੈਣਾਂ ਭਰਾਵਾਂ ਦਾ ਫਾਇਦਾ ਕਰਦਾ, ਦੱਸ ਮੈਨੂੰ।
ਹਾਂ
ਆਹ ਸੂਟ ਮੈਂ ਆਪਣੀ ਭੈਣ ਨੂੰ ਦੇ ਰਿਹਾ ਦੋ ਸੌ ਰੁਪਏ ਦਾ। ਇਹ ਜਿਹੜੇ ਹਜ਼ਾਰ ਦੇ ਦੋ ਨੇ ਨਾ ਸੇਲਾਂ 'ਚ ਬਾਜ਼ਾਰਾਂ 'ਚ, ਐਦਾਂ ਦੇ ਸੂਟ, ਐਦਾਂ ਦੇ ਕੋਟਨ ਦੇ ਦੁਪੱਟੇ ਹਜ਼ਾਰ ਦੇ ਦੋ, ਕਿੰਨੇ ਦੇ?
ਹਾਂਜੀ, ਪੰਜ ਸੌ ਪੰਜ ਸੌ ਦਾ ਇੱਕ।
ਉਹ ਸੇਲ ਲੱਗਦੀ ਏ, ਇਹ ਹੋਲਸੇਲ ਧਮਾਕਾ ਢਾਈ ਸੌ ਰੁਪਏ ਸੂਟ ਹੀ।
ਹਾਂਜੀ, ਢਾਈ ਢਾਈ ਸੌ ਚ ਕਰਦੇ ਆ। ਹਜ਼ਾਰ ਦੇ ਦੋ ਜਿਹੜੇ ਕਹਿੰਦੇ ਹਨਾ, ਇੱਥੇ ਪੰਜ ਸੌ ਦੇ ਦੋ ਲੈ ਜਾਓ।
ਇਹ ਜਲਵਾ ਆ ਜਲਵਾ, ਆ ਨੇੜੇ ਕਰਕੇ ਦਿਖਾ ਯਾਰ, ਆ ਕੰਮ ਦਿਖਾ ਹੈਂਡ ਵਰਕ ਦਾ। ਇਹ ਬਾਜ਼ਾਰ 'ਚ ਬਾਰਾਂ ਪੰਦਰਾਂ ਸੌ ਦਾ, ਪੰਦਰਾਂ ਸੌ ਦੇ ਦੋ ਨੇ ਬਾਜ਼ਾਰ 'ਚ।
ਇਹਦਾ ਪੰਜ ਸੌ ਦੇ ਦੋ। ਹਾਂ ਹੂੰ
ਆ ਚੈੱਕ ਕਰੋ ਦੁਪੱਟਾ, ਉਹ ਬਾਬੇ ਦੀ ਹੱਟੀ ਚੈਲੰਜ ਆ, ਮੇਰੀਆਂ ਭੈਣਾਂ ਖੁਸ਼ ਹੋਣੀਆਂ ਜਿਹਨੇ ਢਾਈ ਸੌ ਹੀ। ਆਹ ਦੇਖ ਹੁਣ ਪਟਿਆਲਾ ਸਲਵਾਰ ਨਾਲ ਸੂਟ ਪੰਜ ਸੌ ਨੂੰ ਛੱਡ ਤੂੰ ਦੋ ਸੌ ਦਾ ਇੱਕ ਲੈ।
ਪੰਜ ਸੌ ਦਾ, ਇਹ ਢਾਈ ਢਾਈ ਸੌ ਦਾ। ਆਹ ਦੇਖੋ ਵੀਡੀਓ ਦੇ ਵਿੱਚ ਹੀ ਲੁਟਾਤਾ ਸਾਰਾ ਕੁਝ। ਉਹ ਛੇਤੀ ਆ ਜਾਓ ਭੈਣੋ ਭਾਈਓ, ਐਤਵਾਰ ਤੱਕ ਵੱਡੇ ਪੈਰੇ ਵੀਰ।
ਆਹ ਸੂਟ ਦੇਖ, ਇਹਨੂੰ ਕਹਿੰਦੇ ਕਰੇਬ ਦਾ ਸੂਟ ਹੈ, ਕਰੇਬ ਦਾ।
ਹਾਂਜੀ
ਇਹ ਬਾਜ਼ਾਰ 'ਚ ਦੋ ਹਜ਼ਾਰ ਦਾ ਹੀ, ਇਹ ਲੈ ਸੱਤ ਸੌ ਦਾ ਦੇ ਦਿੱਤਾ ਹੀ।
ਹੈਗਾ।
ਉਹ ਬਾਜ਼ਾਰ 'ਚ ਦੁਕਾਨਦਾਰ ਪੰਜ ਮੀਟਰ ਮਸਲੀਨ ਦਾ ਸੂਟ ਪੰਜ ਸੌ ਦਾ ਦਿੰਦੇ ਆ, ਫਿਰ ਚੁੰਨੀ ਦੇ ਪੈਸੇ ਅਲੱਗ ਹੁੰਦੇ ਆ।
ਹਾਂ ਹਾਂਜੀ,
ਆਪਾਂ ਚੁੰਨੀ ਦੇ ਨਾਲ ਪੰਜ ਸੌ ਦਾ ਬਿਲਕੁਲ ਨਹੀਂ ਦੇਣਾ, ਆਪਾਂ ਢਾਈ ਸੌ ਦਾ ਦੇਣਾ ਹੀ। ਆਹ ਦੇਖੋ ਪੀਸ, ਤੋਹਫੇ, ਬ੍ਰਾਂਡਡ ਤੋਹਫੇ, ਦੁਪੱਟਾ ਨਾਲ। ਆਹ ਲਓ ਸਾਢੇ ਤਿੰਨ ਸੌ ਦਾ ਸੂਟ। ਹੁਣ ਆਹ ਸੂਟ ਦੇਖ, ਇਹਦੇ ਥੱਲੇ ਦੁਕਾਨ ਦਾ ਟੈਗ ਲਾਉਂਦੇ ਆ, ਪਰ ਆਪਾਂ ਏਦਾਂ ਹੀ ਸਿੱਧਾ ਹੋਲਸੇਲ ਤੇ ਦਿੰਦੇ ਆ। ਕਿਸੇ ਨੇ ਲੈਣਾ ਚਾਰ ਸੌ ਦਾ ਲੈ ਜਾਓ।
ਆਹ ਦੇਖੋ ਚਾਰ ਚਾਰ ਸੌ ਚ ਕਹਿੰਦੇ ਦੋਨੇ ਦੇ ਦੋ ਤਿੰਨ।
ਹੈਂ ਹੁਣ ਇਧਰ ਦੇਖ, ਹੁਣ ਐਦਾਂ ਦਾ ਸੂਟ ਜਿਹੜਾ ਬਾਜ਼ਾਰ 'ਚ ਮੋਰ ਵਾਲਾ ਸਾਢੇ ਪੰਜ ਸੌ ਛੇ ਸੌ ਸਟਾਰਟ ਹੁੰਦਾ, ਆ ਚੁੰਨੀ ਫੁੱਲ ਪਿਓਰ ਵਿਦ ਕਢਾਈ, ਰੰਗ ਰੰਗ ਹੈ ਚਾਰ, ਰੇਟ ਕਰਤਾ ਸਾਢੇ ਤਿੰਨ ਸੌ।
ਆ ਲੈ, ਆ ਲੁੱਟ ਪੈ ਗਈ ਇਹ ਤਾਂ। ਹਾਂ ਹਾਂ ਹਾਂਜੀ ਹਾਂਜੀ, ਅੱਠ ਅੱਠ ਸੌ ਰੁਪਈਆ ਲੈਂਦੇ, ਅੱਠ ਅੱਠ ਸੌ ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਸਾਢੇ ਤਿੰਨ ਸੌ ਰੁਪਏ 'ਚ।
ਆ ਆ ਜਿਹੜੀ ਬਾਜ਼ਾਰਾਂ 'ਚ ਰੋਲ ਲੁੱਟ ਹੋਣ ਡਈ ਆ, ਐਦਾਂ ਦੇ ਹੈਂਡ ਵਰਕ ਵਾਲੇ ਸੂਟ ਹੈਵੀ, ਐਦਾਂ ਦੇ ਦੁਪੱਟੇ ਨਾਲ ਡਿਜ਼ਾਈਨਰ।
ਹਾਂਜੀ, ਗਲਾ ਵੀ ਬੜਾ ਪਿਆਰਾ ਆ।
ਆ ਲੋ ਚੱਕੋ ਅੱਠ ਅੱਠ ਸੌ ਰੁਪਈਏ,
ਅੱਛਾ, ਅੱਠ ਸੌ 'ਚ ਇਹ ਕਰਦੇ ਸਿਰਫ।
ਅੱਠ ਸੌ ਰੁਪਏ 'ਚ ਦੇ ਦੇਣੇ ਆ, ਸਿਰਫ ਨਹੀਂ।
ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਤੁਸੀਂ ਦੇਣ ਲੈਣ ਕਰਨਾ, ਵਿਆਹ ਸ਼ਾਦੀ ਦਾ ਦਾਜ ਦਾ ਕੱਪੜਾ ਨਾ, ਬਾਬੇ ਦੀ ਹੱਟੀ ਤੇ ਆ ਜਾਓ। ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਚੈਲੰਜ ਕਰਦੇ ਆ, ਬਾਬੇ ਦੀ ਹੱਟੀ ਤੋਂ ਵੀਹ ਹਜ਼ਾਰ ਚ ਲੈ ਜਾਓ, ਇੰਨਾ ਵੱਡਾ ਫਰਕ ਹੈਗਾ।
ਆਹ ਦੇਖੋ ਫੁੱਲ ਪਿਓਰ ਦੀਆਂ, ਉਹ ਵੀ ਦੁਪੱਟੇ ਬਾਰਡਰ ਦੇ ਨਾਲ ਕੰਮ ਦੇਖੋ ਕੀਤਾ ਹੋਇਆ, ਚਾਰ ਚਾਰ ਰੰਗ ਆਪਣੀ ਮਨਪਸੰਦ, ਰੇਟ ਅੱਠ ਸੌ ਰੁਪਈਆ ਭਾਜੀ।
ਹਾਂਜੀ
ਆਹ ਪੀਸ ਬਾਜ਼ਾਰ ਚੋਂ ਦੋ ਹਜ਼ਾਰ ਤੋਂ ਘੱਟ ਮਿਲੂਗਾ ਹੀ ਨਹੀਂ, ਪਰ ਬਾਬੇ ਦੀ ਹੱਟੀ ਦਾ ਮਿਲੂਗਾ ਅੱਠ ਸੌ ਰੁਪਏ ਦਾ ਸੂਟ।
ਹਾਂਜੀ,
ਦੇਖੋ ਨਜ਼ਾਰੇ ਬੰਤੇ।
ਜਿਹੜੇ ਦੋ ਦੋ ਹਜ਼ਾਰ ਦੇ ਡੰਮੀ ਤੇ ਲਾ ਕੇ ਵੇਚਦੇ ਸੂਟ ਪੰਜ ਪੰਜ ਸੌ ਚ ਕਰਤੇ, ਪੰਜ ਪੰਜ ਸੌ ਚ ਲੈ ਜਾਓ।
ਆਹ ਦੇਖੋ ਆ ਇੱਧਰ ਆ ਵੀ ਪੰਜ ਸੌ,
ਉਹ ਲੁੱਟਾਂ ਬਹੁਤ ਹੋ ਰਹੀਆਂ ਬਈ, ਲੁੱਟਾਂ ਤੋਂ ਬਚ ਜਾਓ, ਬਾਬੇ ਦੀ ਹੱਟੀ ਤੇ ਆ ਜਾਓ, ਦੋ ਦੋ ਹਜ਼ਾਰ ਵਾਲੇ ਸੂਟ ਪੰਜ ਪੰਜ ਸੌ ਚ ਲੈ ਜਾਓ। ਦੇਖੋ ਕਰਵਾ ਚੌਥ ਲਈ ਸ਼ਾਪਿੰਗ ਕਰਨੀ ਤੁਸੀਂ, ਵਿਆਹ ਸ਼ਾਦੀ ਲਈ ਕਰਨੀ ਆ, ਦੋ ਦੋ ਹਜ਼ਾਰ ਰੁਪਈਆ ਨਾ ਦਵੋ ਦੁਕਾਨਦਾਰਾਂ ਨੂੰ, ਬਾਬੇ ਦੀ ਹੱਟੀ ਤੇ ਹੁਣੇ ਹੀ ਆ ਜਾਓ, ਅੱਠ ਅੱਠ ਸੌ ਰੁਪਏ ਚ ਲੈ ਜਾਓ, ਅੱਠ ਅੱਠ ਸੌ ਚ।
ਵੱਡੇ ਫਾਇਦੇ। ਅੱਜ ਦਾ ਸੂਟ ਬਾਬੇ ਦੀ ਹੱਟੀ ਤੇ ਭਾਜੀ ਤੇਰਾਂ ਸੌ ਰੁਪਏ ਦਾ ਚੈਲੰਜ ਹੈ ਮੇਰਾ। ਜਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਐਦਾਂ ਦਾ ਚੈਲੰਜ ਨਾਲ ਸੂਟ ਭਾਜੀ ਆ ਦੇਖ ਲਓ ਪੀਸ
ਇਹ ਗਲਾਸ ਵਾਲੇ ਸੂਟ ਵੀ
ਭਾਜੀ ਪੰਦਰਾਂ ਸੌ ਦਾ ਦੇ ਦੇਣਾ।
ਆ ਦੇਖੋ ਕਿੰਨੇ ਡਿਜ਼ਾਈਨਰ ਪੀਸ ਆ। ਬਾਰ-ਬਾਰ ਤੁਹਾਨੂੰ ਦੱਸ ਰਿਹਾ, ਦੋ ਦੋ ਹਜ਼ਾਰ ਵਾਲੇ ਪੀਸ ਅੱਠ ਅੱਠ ਸੌ ਚ। ਉਹ ਲਿਆਇਆ ਲਿਆਇਆ ਲਿਆਇਆ, ਉਹ ਬਾਬਾ ਟਰੱਕ ਭਰ ਕੇ ਕੱਪੜੇ ਲਿਆਇਆ, ਲੈ ਜਾਓ ਲੈ ਜਾਓ ਲੈ ਜਾਓ, ਸਸਤੇ ਰੇਟਾਂ ਦੇ ਫ੍ਰੀ ਦੇ ਭਾਅ ਲੈ ਜਾਓ। ਆ ਕੋਈ ਕਹਿੰਦਾ ਪੰਦਰਾਂ ਸੌ, ਕੋਈ ਕਹਿੰਦਾ ਦੋ ਹਜ਼ਾਰ, ਬਾਬਾ ਇਹ ਸਸਤੇ ਕਰਕੇ ਦਿਖਾ ਤਾਂ ਮੰਨਾਂ ਮੈਂ।
ਉਹ ਭਾਜੀ ਇਹ ਇੰਨੇ ਸਸਤੇ ਕਰ ਦਿੰਦੇ ਆ ਵੀ ਦੀਵਾਲੀ ਤੇ ਦੁਸਹਿਰਾ ਸੂਟਾਂ ਦਾ ਪਟਾਕਾ ਪਾਉਣ ਲੱਗੇ ਆ। ਕਰਵਾ ਚੌਥ ਕਹਿੰਦੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਬੇ ਦੀ ਹੱਟੀ ਕਰ ਰਹੀ ਹੈ ਕਮਾਲ, ਕਿਉਂਕਿ ਤੁਹਾਡੀ ਇਹ ਸਪੋਰਟ। ਆ ਬ੍ਰਾਂਡ ਦੇਖ ਲਓ, ਆ ਵੀ ਬ੍ਰਾਂਡ ਦੇਖ ਲਓ, ਉਹ ਮੈਂ ਕਹਿੰਦਾ ਆ ਵੀ ਦੇਖ ਲਓ ਦੋ ਦੋ ਹਜ਼ਾਰ ਵਾਲੇ ਸੂਟ, ਇਹ ਵੀ ਭਾਜੀ ਸੇਲ 'ਚ। ਆ ਵੀ ਦੇਖ ਲਓ, ਮੈਂ ਕਹਿੰਦਾ ਹੈਵੀ ਲੱਦੇ ਹੋਏ ਸੂਟ, ਤਾਜ਼ੇ ਤਾਜ਼ੇ ਪਕੌੜੇ।
ਤਾਜ਼ੇ ਤਾਜ਼ੇ ਪਕੌੜੇ।
ਰੇਟਾਂ ਨਾਲ ਪਟਾਕਾ ਪਾਉਣ ਲੱਗਾ। ਇੱਕ ਸੈੱਟ, ਦੋ ਸੈੱਟ, ਕਿੰਨੇ ਲੈਣੇ ਓਨੇ ਸੈੱਟ।
ਹਾਂਜੀ
ਰੇਟਾਂ ਦੀ ਤਬਾਹੀ। ਪਤਾ ਕੀ ਕਰਨ ਲੱਗਾ ਭਾਜੀ? ਅਠਾਰਾਂ ਸੌ, ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ ਰੁਪਏ ਦੇ ਦੋ।
ਹਾਂ, ਆ ਅੱਠ ਅੱਠ ਸੌ ਦੇ ਦੇਣੇ ਆ।
ਉਹ ਦੇ ਨਹੀਂ ਦੇਣੇ ਆਪਾਂ ਦਿਖਾ ਕੇ ਹੁਣੇ ਦੇਣ ਲੱਗੇ ਆ ਨਾਲ ਨਾਲ ਭਾਜੀ, ਹੁਣੇ ਹੀ ਭੇਜਣਾ ਹੀ ਆਪਾਂ, ਰੱਖਣਾ ਨਹੀਂਗਾ।
ਇਹਦਾ ਇਹਦਾ ਸਾਰਾ ਹੁਣੇ ਚੱਲ ਜਾਣਾ। ਉਹ ਪੈਸੇ ਪੂਸੇ ਕਮਾਉਣੇ ਨਹੀਂ, ਕੋਈ ਟੈਨਸ਼ਨ ਨਹੀਂ ਵੀ ਪੈਸੇ ਦੇਣੇ ਵੀ ਆ ਲੈਣੇ ਵੀ ਆ, ਕਮਾਈ ਕਮਾਈ ਵੀ ਕਰ ਲਓ।
ਦੇਖੋ ਲੈਣੇ ਆਪਣੇ ਭੈਣਾਂ ਭਰਾਵਾਂ ਦਾ, ਦੇਣੇ ਜਿਨ੍ਹਾਂ ਦੇ ਟੈਨਸ਼ਨ ਉਹਨਾਂ ਨੂੰ ਹੈ ਵੀ ਆਪਾਂ ਉਹਨਾਂ ਦੇ ਦੇਣੇ ਆ, ਆਪਾਂ ਨਹੀਂ ਟੈਨਸ਼ਨ ਲੈਂਦੇ। ਆਜੋ ਇਹਨੂੰ
ਓਏ ਖੜ ਜਾਓ ਖੜ ਜਾਓ, ਆਹ ਕੀ ਕਹੀ ਜਾਂਦੇ ਹੋ ਬਈ?
ਕੀ
ਭਾਈ ਲੈਣੇ ਭੈਣਾਂ ਭਰਾਵਾਂ ਤੋਂ, ਦੇਣੇ ਕਿਸੇ ਨੂੰ ਹੈ ਨਹੀਂ। ਸੂਰਤ ਵਾਲੇ ਵਪਾਰੀਆਂ ਨੇ ਵੀ ਪੈਸੇ ਲੈਣੇ ਆ, ਫੈਕਟਰੀਆਂ ਵਾਲੇ ਨੇ ਵੀ ਲੈਣੇ ਆ, ਲੁਧਿਆਣੇ ਵਾਲੇ ਨੇ ਵੀ ਲੈਣੇ, ਉਹਨਾਂ ਨੂੰ ਪੈਸੇ ਪੂਸੇ ਨਹੀਂ ਦੇਣੇ।
ਉਹ ਉਹ ਬਾਈ ਆਪਾਂ ਤਾਂ ਵੀਡੀਓ ਸਿੱਧਾ ਕਹਿੰਦੇ ਆ ਵੀ ਜਿਨ੍ਹਾਂ ਤੋਂ ਲੈਣੇ ਆ ਭੈਣ ਭਰਾਵਾਂ ਨੇ ਦੇ ਕੇ ਜਾਣੇ ਆ, ਤੇ ਆਪਾਂ ਵੱਟ ਕੇ ਹੀ ਪਿੱਛੇ ਦੇਣੇ ਆ।
ਹਾਂ ਹਾਂ ਹਾਂ,
ਇਸ ਕਰਕੇ ਜਿਨ੍ਹਾਂ ਦੇ ਆਪਾਂ ਦੇਣੇ ਫਿਕਰ ਉਹਨਾਂ ਨੂੰ ਆਪਾਂ ਨੂੰ ਕੋਈ ਨਹੀਂ, ਆਪਾਂ ਵੱਟ ਕੇ ਦੇਣੇ ਆ।
ਨਹੀਂ ਹੋਲਸੇਲਰ ਕੀ ਕਰਨ, ਕਿਹੜੇ ਜਾਣ, ਕਿਹੜੇ ਥਾਂ ਠੁੱਕੇ ਜਾਣ ਅਗਲੇ?
ਓਏ ਹੋਲਸੇਲਰ ਕਿਤੇ ਮਰ ਚੱਲੇ ਆ, ਜੇ ਉਹ ਮਰ ਚੱਲੇ ਫਿਰ ਕੱਪੜਾ ਕਿਉਂ ਭੇਜੀ ਜਾਂਦੇ ਆ?
ਕਹਿੰਦੇ ਬਾਬਾ ਦਿੰਦਾ ਨਹੀਂ,
ਟਰੱਕ ਭਰ ਕੇ, ਟਰੱਕ ਭਰ ਕੇ ਕੱਪੜਾ ਕਿਉਂ ਆ ਰਿਹਾ?
ਕਹਿੰਦੇ ਬਾਬਾ ਪੈਸੇ ਨਹੀਂ ਦਿੰਦਾ।
ਉਹ ਪੈਸੇ ਨਹੀਂ ਦਿੰਦਾ ਫਿਰ ਕੱਪੜਾ ਨਾ ਭੇਜਣ, ਦਈ ਵੀ ਜਾਂਦੇ ਆ, ਚੀਕਾਂ ਵੀ ਮਾਰੀ ਜਾਂਦੇ ਆ।
ਸੋ ਵਪਾਰੀ ਕਹਿੰਦੇ ਬਾਬਾ ਪੈਸੇ ਨਹੀਂ ਦਿੰਦਾ, ਉੱਤੋਂ ਟਰੱਕ ਭਰ ਭਰ ਕਹੀ ਜਾਂਦੇ ਆ ਮੇਰੇ ਸਾਹਮਣੇ ਆ ਗਏ।
ਇਹਨਾਂ ਦੀ
ਅੱਛਾ ਚਾਰ ਹੋਲਸੇਲਰ ਮਿਹਨਤਾਂ ਕਰਦੇ ਬਾਬਾ ਲੈ ਜਾ ਲੈ ਜਾ, ਤੁਸੀਂ ਕਹਿੰਦੇ ਵੀ ਹਜੇ ਨਹੀਂ।
ਇਹਨਾਂ ਦੀ ਫਿਤਰਤ ਬਣ ਚੁੱਕੀ ਹੈ ਵੀ ਚੰਗਾ ਖਾਣਾ ਤੇ ਮਾੜਾ ਬੋਲਣਾ।
ਹਾਂ ਹਾਂ
ਕੀ ਵੀ ਇਹ ਹੁਣ ਮਿਲ ਨੇ ਕੱਪੜਾ ਭੇਜਿਆ, ਉਹ ਪਾਗਲ ਹੈ ਜਿਹੜਾ ਭੇਜ ਰਿਹਾ, ਜਾਂ ਉਹ ਪਾਗਲ ਹੈ ਤੇ ਜਾਂ ਮੈਂ ਪਾਗਲ ਹਾਂ ਮੈਂ ਵੇਚ ਰਿਹਾ।
ਹਾਂ, ਹੁਣੇ ਹੁਣੇ ਆਇਆ ਹਜੇ,
ਮੇਰੀ ਗੱਲ ਨਹੀਂ ਸਮਝ ਆਉਣਾ। ਆਹ ਸੂਟ ਹੈ ਇਹ ਬਾਜ਼ਾਰ ਦੇ ਵਿੱਚ ਛੇ ਸੌ ਦਾ ਆ, ਆਪਾਂ ਪੈਸੇ ਦੇ ਰਹੇ ਆ ਤਾਂ ਹੀ ਆਪਾਂ ਨੂੰ ਅਗਲਾ ਸਸਤਾ ਦਿੰਦਾ, ਆਪਾਂ ਢਾਈ ਸੌ ਦਾ ਗਾਹਕ ਨੂੰ ਦਿੰਦੇ ਪਏ ਆ।
ਜਾਣੀ ਰੌਲਾ ਐਵੇਂ ਹੀ ਆ, ਐਵੇਂ ਰੌਲਾ ਪੈ ਗਿਆ।
ਐਵੇਂ ਹੀ ਭਾਜੀ ਗੱਲ ਨਹੀਂ ਸਮਝੇ।
ਐਵੇਂ ਹੀ ਰੋਲਾ ਪੈ ਗਿਆ, ਐਵੇਂ ਹੀ ਰੋਲਾ ਪੈ ਗਿਆ। ਇਹ ਰੋਲੇ ਨੇ ਨਾ ਕੰਮ ਬੜਾ ਵੱਡਾ ਕਰਾਤਾ।
ਹਾਂ,
ਕੀ ਕਰਾਤਾ ਵੀ ਇਹਨਾਂ ਨੇ ਕਿਹਾ ਭੱਜ ਜੂ ਭੱਜ ਜੂ ਭੱਜ ਜੂ, ਭੱਜਿਆ ਤਾਂ ਮੈਂ ਕਿਤੇ ਨਹੀਂ, ਮੈਂ ਕਈਆਂ ਦੇ ਰੇਟਾਂ ਦੇ ਚੀਕਾਂ ਪਵਾਤੀਆਂ ਵੀ ਛੇੜੀ ਜਾਓਗੇ ਤੇ ਆਪਾਂ ਛਿੜੀ ਜਾਣਾ।
ਭਜਾ ਦਿੱਤੇ ਆ। ਹਾਂ,
ਤੇ ਐਦਾਂ ਦੇ ਸ਼ਿਮਰ ਦੇ ਸੂਟ ਹੈ, ਆਹ ਦੇਖੋ,
ਉਹ ਹੁਣੇ ਹੁਣੇ ਮਾਲ ਆਇਆ, ਤੁਸੀਂ ਗਿਣਿਆ ਨਹੀਂ ਮਿਣਿਆ ਨਹੀਂ, ਸਿੱਧੇ ਭੈਣਾਂ ਭਰਾਵਾਂ ਨੂੰ ਖੋਲਤਾ।
ਆਹ ਦੇਖੋ, ਅਸੀਂ ਢਾਈ ਸੌ ਰੁਪਏ ਕਰਤਾ ਜੀ।
ਆ ਲਓ, ਇਹਨੂੰ ਕਹਿੰਦੇ ਆ।
ਆਹ ਦੇਖੋ ਢਾਈ ਸੌ,
ਆਹ ਦੇਖੋ ਜੀ, ਜਲੰਧਰ ਦੇ ਵਿੱਚ ਸਭ ਤੋਂ ਵੱਡਾ ਕਿੰਗ, ਕੋਈ ਕਿਤੇ ਜਾਣ ਦੀ ਲੋੜ ਨਹੀਂ, ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ ਹਜ਼ਾਰ ਹਜ਼ਾਰ ਵਾਲੇ ਸੂਟ ਕਰਤੇ ਢਾਈ ਢਾਈ ਸੌ ਦੇ ਵਿੱਚ।
ਆਹ ਦੇਖੋ। ਜਦੋਂ ਮੈਂ ਜਮਸ਼ੇਰ ਹੁੰਦਾ ਸੀਗਾ ਨਾ, ਉਦੋਂ ਕਹਿੰਦੇ ਸੀ ਇਹਨੇ ਭੱਜ ਜਾਣਾ, ਇਹਨੇ ਛੱਡ ਦੇਣਾ।
ਹਾਂਜੀ,
ਹੁਣ ਮੈਂ ਜਲੰਧਰ ਆ ਗਿਆ, ਹੁਣ ਕਹਿੰਦੇ ਇਹ ਬੰਦਾ ਤਰੱਕੀ ਕਰੂ, ਇਹ ਕੰਮ ਕਰੂ।
ਹਾਂ,
ਪਤਾ ਕੀ ਚੱਕਰ ਹੈ? ਇਹ ਦਾਤੀ ਦੇ ਦੰਦੇ ਇੱਕ ਪਾਸੇ ਆ, ਇਹ ਵਪਾਰੀ ਨੇ, ਇਹਨਾਂ ਨੇ ਉੱਥੇ ਹੀ ਰਹਿਣਾ।
ਇਹਨਾਂ ਨੇ ਦੋਨੇ ਬਸ।
ਦਿੱਤਾ ਕੀ ਹੈ?
ਹਾਂ
ਜੇ ਦਿੱਤਾ ਨਹੀਂ ਤਾਂ ਫਿਰ ਮਾਲ ਕਿਉਂ ਭੇਜ ਦਿਓ, ਛੱਡ ਦੋ।
ਹਾਂ
ਮੈਂ ਨਾ ਦੋ ਤਿੰਨ ਵਪਾਰੀਆਂ ਨੂੰ ਵੀ ਕਹਿ ਦਿੱਤਾ ਸੀ, ਮੈਂ ਕਿਹਾ ਇੱਕਾ ਕਰ ਲਓ ਵੀ ਨਹੀਂ ਦੇਣਾ, ਕੱਪੜਾ ਕਿਹੜਾ ਰੁੱਕ ਚੱਲਾ, ਸੂਰਤ ਬਹੁਤ ਵੱਡਾ ਹੈ, ਠੀਕ ਹੈ ਨਾ।
ਹਾਂ ਹਾਂ ਹਾਂ।
ਤੇ ਇਹ ਐਵੇਂ ਚੀਕਾਂ ਹੀ ਇਹਨਾਂ ਦੀਆਂ,
ਓਏ ਵਪਾਰੀ ਦਿਨੇ ਕੁਛ ਬੋਲਦੇ ਆ, ਰਾਤ ਨੂੰ ਅੱਠ ਵਜੇ ਆ ਕੇ ਚਾਰ ਪੰਜ ਖੜੇ ਹੁੰਦੇ ਵੀ ਬਾਬਾ ਸਾਡੇ ਤੋਂ ਲੈ ਲਾ, ਸਾਡੇ ਤੋਂ ਲੈ ਲਾ। ਇਹ ਕੀ ਚੱਕਰ ਆ?
ਇਹ ਬਸ ਇਹੀ ਦਾ ਚੱਕਰ ਹੈ, ਆਂਦੇ ਵੀ ਲੁੱਕ ਲੁੱਕ ਗਏ ਆ।
ਹਾਂ ਬੇ ਉਹਨੂੰ ਨਾ ਦੱਸੀ, ਮੇਰਾ ਮਾਲ ਲੈ ਲਾ, ਉਹ ਤੋਂ ਨਾ ਲਈ, ਦੱਸ ਲੁਧਿਆਣੇ ਨਹੀਂ ਜਾਣਾ ਕਿਸੇ ਕੋ।
ਉਹਨੂੰ ਨਾ ਦੱਸੀ, ਉਹਨੂੰ ਤਾਂ ਨਹੀਂ। ਆਹ ਦੇਖੋ, ਆਹ ਦੇਖੋ, ਆਪਾਂ ਜਾਂਦੇ ਨਹੀਂ ਭਾਜੀ, ਆਪਾਂ ਜਾਂਦੇ ਹੀ ਸੂਰਤਾਂ ਐਦਾਂ ਦੇ ਸੂਟ।
ਹਾਂ
ਲੁਧਿਆਣੇ ਭਾਜੀ ਕਿਹੜਾ ਹੋਲਸੇਲਰ ਆ ਜਿਹੜਾ ਮੇਰੇ ਭੈਣਾਂ ਭਰਾਵਾਂ ਦਾ ਫਾਇਦਾ ਕਰਦਾ, ਦੱਸ ਮੈਨੂੰ।
ਹਾਂ,
ਆਹ ਸੂਟ ਮੈਂ ਆਪਣੀ ਭੈਣ ਨੂੰ ਦੇ ਰਿਹਾ ਦੋ ਸੌ ਰੁਪਏ ਦਾ, ਪਟਿਆਲਾ ਸਲਵਾਰ ਚੁੰਨੀ ਨਾਲ, ਤਾਂ ਹੀ ਦੱਸ ਰਿਹਾ।
ਇਹ ਪੰਜ ਸੌ ਦਾ ਵਿਕਦਾ ਬਾਜ਼ਾਰ 'ਚ।
ਫਿਰ ਮੈਂ ਆਪਣੇ ਭੈਣ ਭਰਾ ਦਾ ਫਾਇਦਾ ਕਰਦਾ ਵੀ ਜੇ ਨਾ ਵੀ ਕਿਹਾ ਵਾਪਸੀ ਆ, ਕੋਈ ਹੋਲਸੇਲਰ ਕਰ ਹੀ ਨਹੀਂ ਸਕਦਾ।
ਹੂੰ ਹਾਂ,
ਅਗਲਿਆਂ ਨੇ ਪੈਸੇ ਕਮਾਉਣੇ ਆ, ਅਸੀਂ ਪੈਸੇ ਨਹੀਂ ਕਮਾਉਣੇ, ਬੰਦੇ ਕਮਾਉਣੇ ਆ।
ਸੋ ਤੁਸੀਂ ਉਧਰ ਦਿਖਾਓ, ਲੋਕ ਦਸ ਵਜੇ ਸ਼ਟਰ ਚੱਕ ਕੇ ਦੁਕਾਨ ਖੋਲਦੇ ਆ, ਜਦ ਤੱਕ ਅੱਧਾ ਪੰਜਾਬ ਆ ਕੇ ਇੱਥੋਂ ਕੱਪੜੇ ਲੈ ਕੇ ਮੁੜ ਵੀ ਜਾਂਦਾ।
ਐਦਾਂ ਦੀਆਂ ਚੀਜ਼ਾਂ ਦੇਣਾ ਮੈਂ ਬਾਜ਼ਾਰ ਨਾਲੋਂ ਬਹੁਤ ਸਸਤੀਆਂ। ਕਿਸੇ ਭੈਣ ਭਾਈ ਦੇ ਘਰੇ ਵਿਆਹ ਆ ਗਿਆ, ਸਾਡੀ ਧੀ ਦਾ, ਸਾਡੀ ਭੈਣ ਦਾ, ਠੀਕ ਆ, ਸਾਡੀ ਭਤੀਜੀ ਦਾ, ਭਾਜੀ ਦੁਕਾਨਦਾਰ ਨੂੰ ਕਹਿਣਾ ਤੁਸੀਂ ਪੰਜ ਛੇ ਸੌ ਵਾਲੇ ਦੇਣ ਲੈਣ ਵਾਲੇ ਸੂਟ ਦਿਖਾ ਦਿਓ, ਵਧੀਆ ਸੂਟ, ਉਹਨਾਂ ਨੇ ਆਹੀ ਚੀਜ਼ਾਂ ਦੇਣੀਆਂ।
ਇਹ ਵੀ ਢਾਈ ਸੌ ਹੀ। ਹਾਂ,
ਰੇਟ ਲੈਣਾ ਪੰਜ ਸੌ ਛੇ ਸੌ। ਇੱਕ ਗੱਲ ਲੈ ਕੇ ਲੈ ਲਓ, ਬਾਬੇ ਰੇਟ ਤੇ ਖੁੱਲਾ ਚੈਲੰਜ, ਢਾਈ ਸੌ ਰੁਪਏ ਦਾ ਸੂਟ।
ਅੱਛਾ, ਇੱਥੇ ਕੋਈ ਸ਼ਰਤ ਤੇ ਨਹੀਂ ਲਾਈ ਤੁਸੀਂ ਵੀ ਭਾਈ ਸੈੱਟ ਬਾਏ ਸੈੱਟ ਲੈ ਕੇ ਜਾਓ ਘੱਟੋ ਘੱਟ ਦਸ ਹਜ਼ਾਰ ਦਾ?
ਬਾਈ ਇੰਨੇ ਬੰਦੇ ਬੈਠੇ, ਇੱਕ ਇੱਕ ਦਾ ਇੰਟਰਵਿਊ ਲੈ ਲੈ, ਕੋਈ ਟੈਨਸ਼ਨ ਨਹੀਂ ਗੀ, ਕਿਸੇ ਨੂੰ ਪੁੱਛ ਲੈ, ਆਪਣੀ ਮਰਜ਼ੀ ਨਾਲ ਕੱਪੜਾ ਲੈਂਦੇ ਆ, ਠੀਕ ਹੈ, ਜ਼ਬਰਦਸਤੀ ਇਹ ਕਿਸੇ ਲਿਫਾਫੇ 'ਚ ਪਾਈਦਾ ਨਹੀਂ।
ਹਾਂ ਹਾਂ ਹਾਂ
ਐਦਾਂ ਦਾ ਸੂਟ ਜਿਹੜਾ ਬਾਜ਼ਾਰ 'ਚ ਮੋਰ ਵਾਲਾ ਸਾਢੇ ਪੰਜ ਸੌ ਛੇ ਸੌ ਸਟਾਰਟ ਹੁੰਦਾ, ਆ ਚੁੰਨੀ ਫੁੱਲ ਪਿਓਰ ਵਿਦ ਕਢਾਈ, ਰੰਗ ਰੰਗ ਹੈ ਚਾਰ, ਰੇਟ ਕਰਤਾ ਸਾਢੇ ਤਿੰਨ ਸੌ।
ਹਾਂ ਹਾਂਜੀ ਹਾਂਜੀ, ਸਾਢੇ ਤਿੰਨ ਸੌ ਰੁਪਏ ਦਾ ਸੂਟ ਆਹ ਅੱਠ ਅੱਠ ਸੌ ਰੁਪਈਆ ਲੈਂਦੇ, ਅੱਠ ਅੱਠ ਸੌ ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਸਾਢੇ ਤਿੰਨ ਸੌ ਰੁਪਏ 'ਚ।
ਮੈਂ ਕਿਹਾ ਸਾਢੇ ਤਿੰਨ ਸੌ। ਆਹ ਦੇਖੋ ਤੁਹਾਨੂੰ ਜਲਵਾ ਦਿਖਾਉਣ ਲੱਗਾ, ਹੁਣੇ ਤੁਹਾਨੂੰ ਰੇਟਾਂ ਦੀ ਲੁੱਟ ਖਤਮ ਕਰਾਉਂਦੇ ਆ।
ਹੂੰ ਹਾਂ
ਆਹ ਜਿਹੜੀ ਬਾਜ਼ਾਰਾਂ 'ਚ ਲੁੱਟ ਹੋਣ ਡਈ ਆ, ਐਦਾਂ ਦੇ ਹੈਂਡ ਵਰਕ ਵਾਲੇ ਸੂਟ ਹੈਵੀ, ਐਦਾਂ ਦੇ ਦੁਪੱਟੇ ਨਾਲ ਡਿਜ਼ਾਈਨਰ।
ਹਾਂਜੀ, ਗਲਾ ਵੀ ਬੜਾ ਪਿਆਰਾ ਆ।
ਭਾਜੀ ਘੇਰਾ ਵੀ ਦੇਖੋ, ਦੁਪੱਟੇ ਵੀ ਦੇਖੋ, ਇਹ ਗਰਲਿਸ਼ ਪੀਸ ਨੇ, ਠੀਕ ਹੈ ਨਾ?
ਬਾਰਾਂ ਸੌ ਦਾ ਕਿ ਤੇਰਾਂ ਸੌ ਦਾ?
ਆ ਲਓ ਚੱਕੋ ਅੱਠ ਅੱਠ ਸੌ ਰੁਪਈਏ,
ਅੱਛਾ, ਅੱਠ ਸੌ ਚ ਇਹ ਕਰਦੇ ਸਿਰਫ।
ਅੱਠ ਸੌ ਰੁਪਏ ਚ ਦੇ ਦੇਣੇ ਆ ਸਿਰਫ। ਨਹੀਂ, ਇਦਾਂ ਦੀਆਂ ਚੀਜ਼ਾਂ ਨੂੰ ਛੱਡੋ ਤੁਸੀਂ। ਮੈਂ ਤੁਹਾਨੂੰ ਇੱਕ ਤੋਂ ਇੱਕ ਧਮਾਕਾ ਦਿਖਾ ਰਿਹਾ।
ਹਾਂਜੀ
ਆਹ ਸੂਟ ਬਾਜ਼ਾਰ 'ਚ ਪੰਦਰਾਂ ਸੌ ਤੋਂ ਘੱਟ ਕੋਈ ਨਹੀਂ ਦਿੰਦਾ,
ਹਾਂਜੀ। ਆਪਾਂ ਕਿੰਨੇ ਦੇਣਾ, ਬਾਰਾਂ ਸੌ ਕਿ ਚੌਦਾਂ ਸੌ?
ਅੱਠ ਸੌ ਰੁਪਈਏ।
ਅੱਛਾ, ਇਹ ਵੀ ਅੱਠ ਸੌ ਚ।
ਆ ਲਓ,
ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਤੁਸੀਂ ਦੇਣ ਲੈਣ ਕਰਨਾ, ਵਿਆਹ ਸ਼ਾਦੀ ਦਾ ਦਾਜ ਦਾ ਕੱਪੜਾ ਨਾ, ਬਾਬੇ ਦੀ ਹੱਟੀ ਤੇ ਆ ਜਾਓ। ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਚੈਲੰਜ ਕਰਦੇ ਆ, ਬਾਬੇ ਦੀ ਹੱਟੀ ਤੋਂ ਵੀਹ ਹਜ਼ਾਰ ਚ ਲੈ ਜਾਓ, ਐਡਾ ਵੱਡਾ ਫਰਕ ਹੈਗਾ।
ਆਹ ਦੇਖੋ ਪਿਓਰ ਜਾਮ ਦੇ ਸੂਟ, ਕਢਾਈਆਂ ਦੇ ਨਾਲ ਪੂਰਾ ਫਰੰਟ ਕੱਢੇ ਹੋਏ, ਚੁੰਨੀਆਂ ਫੁੱਲ ਪਿਓਰ ਦੀਆਂ, ਉਹ ਵੀ ਦੁਪੱਟੇ ਬਾਰਡਰ ਦੇ ਨਾਲ ਕੰਮ ਦੇਖੋ ਕੀਤਾ ਹੋਏ, ਚਾਰ ਚਾਰ ਰੰਗ ਆਪਣੀ ਮਨਪਸੰਦ, ਰੇਟ ਅੱਠ ਸੌ ਰੁਪਈਆ ਭਾਜੀ।
ਸੈਮੀ ਸਟਿਚ। ਹਾਂਜੀ। ਹੁਣ ਤੁਸੀਂ ਦੇਖੋ ਐਡੇ ਵੱਡੇ ਫੇਰੇ ਕਰਦੇ ਬਾਬੇ ਦੀ ਹੱਟੀ ਨੇ। ਸਾਰੇ ਬਾਜ਼ਾਰ ਬੈਠੇ ਹੁੰਦੇ ਆ ਵਿਹਲੇ, ਬਾਬੇ ਦੀ ਹੱਟੀ ਤੇ ਲੱਗਦੇ ਆ ਮੇਲੇ, ਕਿਉਂਕਿ ਇੱਥੇ ਦੋ ਦੋ ਤਿੰਨ ਤਿੰਨ ਚਾਰ ਚਾਰ ਰੁਪਏ ਮਾਰ ਜਾਂਦੇ।
ਤੁਸੀਂ ਜਿਹੜੀ ਹੋਲਸੇਲਰਾਂ ਦੀ ਗੱਲ ਕਰਦੇ ਹੋ ਨਾ ਭਾਜੀ, ਉਹ ਕਹਿੰਦੇ ਜਿੱਥੇ ਚਾਰ ਬਹਿਣਗੇ ਉੱਥੇ ਗੱਲਾਂ ਕਰਨਗੇ, ਚਾਰ ਚੰਗੀਆਂ ਕਰ ਦਿੰਦੇ ਆ, ਚਾਰ ਮਾੜੀਆਂ ਕਰ ਦਿੰਦੇ ਆ, ਫਿਰ ਚਾਰ ਮੇਰੇ ਕੋਲ ਆਂਦੇ ਵੀ ਹੁੰਦੇ ਆ, ਉੱਥੇ ਆਪਣੀ ਆਪਣੀ ਕਰ ਦਿੰਦੇ, ਬਾਅਦ ਚੋਂ ਕਹਿਣਗੇ ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ।
ਹਾਂ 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 ਹਾਂ।
ਇਹ ਕੰਮ ਹੈ ਇਹਨਾਂ ਦਾ।
ਇਹਦਾ ਸਿੱਧਾ ਸਿੱਧਾ ਪਤਾ ਲੱਗੀ ਜਾਂਦਾ। ਆਹ ਦੇਖੋ ਤੁਹਾਡੇ ਸਾਹਮਣੇ ਝਟਕੇ ਦੇ ਝਟਕੇ ਲੈ ਜਾਓ ਕੱਪੜਾ ਸਸਤਾ।
ਆਹ ਭਾਜੀ ਸੂਟ ਖੋਲਣ ਲੱਗਾ, ਚੈਲੰਜ ਆ ਮੇਰਾ ਚੈਲੰਜ। ਆਹ ਪੀਸ ਬਾਜ਼ਾਰ ਚੋਂ ਦੋ ਹਜ਼ਾਰ ਤੋਂ ਘੱਟ ਮਿਲੂਗਾ ਹੀ ਨਹੀਂ, ਪਰ ਬਾਬੇ ਦੀ ਹੱਟੀ ਤੇ ਮਿਲੂਗਾ ਅੱਠ ਸੌ ਰੁਪਏ ਦਾ ਸੂਟ।
ਹਾਂਜੀ।
ਦੇਖੋ ਨਜ਼ਾਰੇ ਬਣਤੇ ਆ।
ਅੱਛਾ, ਅੱਠ ਅੱਠ ਸੌ ਰੁਪਏ ਦੇ ਵਿੱਚ ਹੈਵੀ ਹੈਵੀ ਚੀਜ਼ਾਂ ਦੇਤੀਆਂ, ਕਿਉਂਕਿ ਵੱਡੇ ਫਾਇਦੇ ਹੋ ਰਹੇ ਬਾਬੇ ਦੀ ਹੱਟੀ ਤੇ।
ਆਹ ਚੱਕੋ ਅੱਠ ਅੱਠ ਸੌ ਰੁਪਏ,
ਸੋ ਦੇਖੋ ਅੱਠ ਅੱਠ ਸੌ ਦੇ ਵਿੱਚ ਕਲਰ ਚੈੱਕ ਕਰ ਲਓ, ਚਾਰਟ ਚੈੱਕ ਕਰ ਲਓ, ਟੌਪ ਦੀਆਂ ਚੀਜ਼ਾਂ ਲੈ ਜਾਓ ਦੋ ਹਜ਼ਾਰ ਨਹੀਂ, ਬਾਈ ਸੌ ਨਹੀਂ, ਅੱਠ ਸੌ ਰੁਪਏ ਦੇ ਵਿੱਚ।
ਅੱਠ ਸੌ ਰੁਪਏ ਦੇ ਧਮਾਕਾ ਪਾਤਾ, ਪਟਾਕਾ ਪਾਤਾ ਅੱਠ ਸੌ ਰੁਪਏ ਦੇ ਵਿੱਚ ਭਾਜੀ। ਐਦਾਂ ਦੇ ਬ੍ਰਾਂਡਡ ਪੀਸ, ਚੁੰਨੀਆਂ ਨਾਲ ਰੰਗ ਚਾਰ, ਰੇਟ ਅੱਠ ਸੌ ਭਾਜੀ।
ਹਾਂਜੀ ਹਾਂਜੀ।
ਆਈ ਲੋ।
ਅੱਛਾ, ਕਰਵਾ ਕਰਵਾ ਚੌਥ ਲਈ ਵੀ ਤਿਆਰੀ ਪੂਰੀ ਆ।
ਉਹ ਮੈਂ ਕਿਹਾ ਭਾਜੀ ਇਹ ਰਸ਼ ਕੋਈ ਕਾਰਨ ਕਰਕੇ ਆ, ਕਿਉਂਕਿ ਇੱਥੇ ਭੈਣਾਂ ਭਰਾਵਾਂ ਦਾ ਵੱਡਾ ਫੇਰਾ ਹੁੰਦਾ। ਐਦਾਂ ਦੇ ਸੂਟ ਪੰਜ ਸੌ,
ਹਾਂ, ਆ ਪੰਜ ਸੌ ਰੁਪਏ ਦਾ ਸੂਟ ਆਹ।
ਆ ਪੰਜ ਸੌ ਦਾ ਸੂਟ ਆ ਬਾਬੇ ਦੀ ਹੱਟੀ ਤੇ।
ਆਹ ਦੇਖੋ ਬਾਬੇ ਦੀ ਹੱਟੀ ਨੇ ਸੱਚੀ ਹੈ ਨਾ, ਸਾਰੇ ਦੁਕਾਨਦਾਰ ਭਜਾ ਦੇਣੇ ਭਜਾ, ਜਿਹੜੇ ਦੋ ਦੋ ਹਜ਼ਾਰ ਦੇ ਡੰਮੀ ਤੇ ਲਾ ਕੇ ਵੇਚਦੇ ਸੂਟ ਪੰਜ ਪੰਜ ਸੌ ਚ ਕਰਤੇ, ਪੰਜ ਪੰਜ ਸੌ ਚ ਲੈ ਜਾਓ।
ਆਹ ਦੇਖੋ ਆ ਇੱਧਰ ਆ ਵੀ ਪੰਜ ਸੌ।
ਓਏ ਲੁੱਟਾਂ ਬਹੁਤ ਹੋ ਰਹੀਆਂ ਬਈ, ਲੁੱਟਾਂ ਤੋਂ ਬਚ ਜਾਓ, ਬਾਬੇ ਦੀ ਹੱਟੀ ਤੇ ਆ ਜਾਓ, ਦੋ ਦੋ ਹਜ਼ਾਰ ਵਾਲੇ ਸੂਟ ਪੰਜ ਪੰਜ ਸੌ ਚ ਲੈ ਜਾਓ।
ਆਹ ਦੇਖੋ ਪੀਸ, ਇੱਕ ਤੋਂ ਇੱਕ ਬਰਬਰੀ ਦੇ ਉੱਪਰ ਸੂਟ ਆ ਗਿਆ, ਬਰਬਰੀ ਦੇ ਪੂਰਾ ਫਰੰਟ ਕੱਢਿਆ ਹੋਇਆ ਸੂਟ ਤੇ। ਆਏ ਹਾਏ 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 ਹਾਏ, ਕਮਾਲ ਹੀ ਕਰਤੀ ਆ। ਆਹ ਚੱਕੋ।
ਇਹ ਦੋ ਹਜ਼ਾਰ ਰੁਪਏ ਦਾ ਵਿਕਦਾ, ਡੰਮੀ ਤੇ ਲਾ ਕੇ ਰੇਟ ਚੈੱਕ ਕਰ ਲਓ,
ਓਏ ਜਿਨ੍ਹਾਂ ਦੁਕਾਨਦਾਰਾਂ ਦੀ ਤੂੰ ਵੀਡੀਓ ਪਾ ਕੇ ਨਾ, ਉਹਨਾਂ ਕੋ ਵਿਕਦਾ, ਇੱਥੇ ਪੰਜ ਸੌ ਦਾ ਹੀ ਹੈ।
ਉਹ ਰੇਟ ਚੈੱਕ ਕਰ ਲਓ।
ਰੇਟ ਸਾਹਮਣੇ ਆ ਭੈਣ ਭਰਾਵਾਂ ਦੱਸ ਰਹੇ ਆ।
ਵਪਾਰੀਆਂ ਨੇ ਚੀਕਾਂ ਮਾਰਨੀਆਂ, ਕਹਿਣਾ ਸਾਡੇ ਕੱਪੜਾ ਹੀ ਰੋਲੀ ਜਾਂਦਾ ਬਾਬਾ।
ਉਹ ਭਰਾਵਾ ਗੱਲ ਪਤਾ ਕੀ ਹੈ, ਜਿਨ੍ਹਾਂ ਨੇ ਚੀਕਾਂ ਮਾਰਨੀਆਂ ਉਹਨੇ ਚੀਕਾਂ ਹੀ ਮਾਰਨੀਆਂ, ਤੇ ਜਿਨ੍ਹਾਂ ਨੇ ਕੱਪੜਾ ਵੇਚਣਾ ਉਹਨੇ ਕੱਪੜਾ ਦੇ ਦੇਣਾ।
ਕੀ ਏ? ਹਾਂ, ਅੱਛਾ, ਆ ਵੀ ਪੰਜ ਸੌ ਚ ਹੀ।
ਆ ਵੀ ਪੰਜ ਸੌ ਹੀ ਦੇ ਦੇਣਾ ਹੀ। ਪੀਸ ਦੇਖ ਤੂੰ, ਲੁੱਕ ਦੇਖ ਬਣੀ ਹੋਈ।
ਦੇਖੋ ਹੱਟੀ ਜਾ ਕੇ ਪਤਾ ਲੱਗਦਾ ਵੀ ਮੋਟੇ ਮੋਟੇ ਟੀਕੇ ਲੱਗ ਰਹੇ ਆ, ਟੀਕਿਆਂ ਤੋਂ ਬਚਣ ਲਈ ਰਾਹ ਬਦਲ ਲਓ, ਬਾਬੇ ਦੀ ਹੱਟੀ ਤੇ ਆ ਜਾਓ, ਫੇਰੇ ਹੋਣੇ ਵੱਡੇ।
ਆਹ ਦੇਖ ਲਓ ਪੀਸ, ਮੈਂ ਕਹਿੰਦਾ ਆਹ ਸੂਟ ਦਾ ਚੈਲੰਜ ਆ, ਪਾੜਾ ਸਿਲਕ ਦੀ ਸਲਵਾਰ।
ਹਾਂਜੀ,
ਆਹ ਰੇਟ ਖੋਲਣ ਲੱਗਾ, ਧਿਆਨ ਨਾਲ ਦੇਖ ਲਈ, ਫੇਰ ਨਾ ਕਹੀਂ ਆਹ ਕੀ ਕਰਤਾ। ਪਿਓਰ ਗਲਾਸ ਟਿਸ਼ੂ ਦੀ ਸ਼ਰਟ ਘੇਰਾ ਨਾਲ, ਉਹ ਵੀ ਹੈਂਡ ਵਰਕ, ਆਲਾ ਦੁਪੱਟਾ ਨਾਲ। ਹੁਣ ਪੰਦਰਾਂ ਸੌ ਦਾ ਦੇ ਦੇਵਾਂ ਕਿ ਭਲਾ ਕਰਕੇ ਬਾਰਾਂ ਸੌ ਦਾ ਦੇ ਦੇਵਾਂ?
ਪੰਦਰਾਂ ਸੌ ਦਾ ਜਾਇਜ਼ ਹੀ ਆ ਕਰਕੇ ਬਾਜ਼ਾਰ ਤਾਂ ਪੱਚੀ ਸੌ ਬਾਈ ਸੌ ਹੀ ਆ।
ਹਾਂ, ਇਹ ਗੱਲਾਂ ਤੂੰ ਬਾਕੀ ਦੁਕਾਨਦਾਰਾਂ ਕੋਲ ਕਰਨੀਆਂ, ਮੇਰੇ ਕੋਲ ਅੱਠ ਸੌ ਦਾ ਹੀ ਆ,
ਆਹ ਸੂਟ ਅੱਠ ਸੌ ਰੁਪਏ ਚ।
ਅੱਠ ਸੌ ਰੁਪਏ। ਇੱਧਰ ਦੇਖ
ਦੇਖੋ, ਮੈਂ ਇੱਥੇ ਹੁਣੇ ਆਵਾਜ਼ ਮਾਰ ਲੈਣੀ ਆ ਭੈਣਾਂ ਭਰਾ, ਮੈਂ ਹੁਣੇ ਹੀ ਦਵਾਉਣੇ ਆ,
ਆ ਭਾਜੀ, ਆਹ ਸੂਟ ਮੈਂ ਤੁਹਾਡੇ ਸਾਹਮਣੇ ਦੇ ਰਿਹਾ, ਜਿਹਨੂੰ ਚਾਹੀਦਾ ਲੈ ਜਾਓ।
ਇਹ ਹੁਣੇ ਚੁਕਾ ਲੈਣਾ ਮੈਂ।
ਮੈਂ ਕਿਹਾ ਆ ਲਓ, ਇੱਧਰ ਦੇਖੋ ਹੁਣ, ਇਹ ਵੀ ਅੱਠ ਸੌ ਦਾ ਹੀ।
ਰੈੱਡ ਸੂਟ ਵੀ ਅੱਠ ਸੌ ਦੇ ਵਿੱਚ।
ਚੀਜ਼ ਦੇਖ ਬਣੀ ਹੋਈ, ਦੁਪੱਟਾ ਦੇਖ,
ਦੇਖੋ, ਆਹ ਦੇਖੋ, ਕਰਵਾ ਚੌਥ ਲਈ ਸ਼ਾਪਿੰਗ ਕਰਨੀ ਤੁਸੀਂ, ਵਿਆਹ ਸ਼ਾਦੀ ਲਈ ਕਰਨੀ ਆ, ਦੋ ਦੋ ਹਜ਼ਾਰ ਰੁਪਈਆ ਨਾ ਦਵੋ ਦੁਕਾਨਦਾਰਾਂ ਨੂੰ, ਬਾਬੇ ਦੀ ਹੱਟੀ ਤੇ ਹੁਣੇ ਹੀ ਆ ਜਾਓ, ਅੱਠ ਅੱਠ ਸੌ ਰੁਪਏ ਚ ਲੈ ਜਾਓ, ਅੱਠ ਅੱਠ ਸੌ ਚ।
ਵੱਡੇ ਫਾਇਦੇ। ਮੈਂ ਕਹਿੰਦਾ ਆਹ ਸੂਟ ਦੇਖੋ ਤੁਸੀਂ, ਓਏ ਹੋਏ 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 ਹੋਏ, ਐਦਾਂ ਦੇ ਸਲਵਾਰ ਦੇ ਪੌਂਚੇ ਕੱਢੇ ਹੋਏ ਪੀਸ।
ਹਾਂਜੀ
ਆਹ ਲੁੱਕ ਦੇਖੋ, ਜਿੰਨੇ ਭੈਣ ਭਰਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਵੀਡੀਓ ਦੇਖ ਰਹੇ ਆ ਬਾਈ, ਵੱਡਾ ਫਾਇਦਾ ਲੈਣਾ ਤਾਂ ਬਾਬੇ ਰੇਟ ਤੇ ਐਦਾਂ ਦੇ ਡਿਜ਼ਾਈਨਰ ਪੀਸ, ਆਹ ਕੰਮ ਕੀਤਾ ਹੋਇਆ, ਐਦਾਂ ਦਾ ਡਿਜ਼ਾਈਨਰ ਦੁਪੱਟਾ।
ਹਾਂਜੀ
ਮੈਂ ਕਿਹਾ ਚੈਲੰਜ ਹੈ, ਚੈਲੰਜ ਤੇਰਾਂ ਸੌ ਰੁਪਏ ਦਾ
ਬਾਬਾ ਜੀ, ਦੋ ਦੋ ਦੇਖੋ, ਦੋ ਦੋ ਹਜ਼ਾਰ ਵਾਲੇ ਸੂਟ ਕੋਈ ਪੰਜ ਸੌ ਚ, ਕੋਈ ਅੱਠ ਸੌ ਚ, ਕੋਈ ਹਜ਼ਾਰ ਚ, ਬਾਰਾਂ ਸੌ।
ਬਾਈ। ਕੱਲ ਹੈਗਾ ਦੁਸਹਿਰਾ, ਦਿਨ ਵੀਰਵਾਰ, ਐਤਵਾਰ ਤੱਕ ਵੱਡਾ ਫਾਇਦਾ ਆ। ਆ ਜਾਓ ਬਾਈ, ਸਿੱਧੀ ਜੀ ਗੱਲ ਹੈ, ਐਦਾਂ ਦੇ ਚੀਜ਼ਾਂ ਲੈ ਜਾਓ, ਐਦਾਂ ਦੇ ਫਾਇਦੇ ਲੈ ਜਾਓ, ਐਦਾਂ ਦੇ ਧਮਾਕੇ ਲੈ ਜਾਓ। ਸੂਟ ਪੰਦਰਾਂ ਸੌ ਦਾ।
ਉਧਰ ਦੇਖ ਲਓ, ਸਵੇਰੇ ਸਵੇਰੇ ਝੋਲੇ ਭਰ ਰਹੇ ਲੋਕਾਂ ਨੇ ਸਵੇਰੇ ਸਵੇਰੇ, ਕੋਈ ਪਠਾਨਕੋਟ ਤੋਂ ਆ ਰਿਹਾ, ਕੋਈ ਬਠਿੰਡੇ ਤੋਂ, ਕੋਈ ਅੰਮ੍ਰਿਤਸਰ ਤੋਂ, ਕੋਈ ਹਰਿਆਣੇ ਤੋਂ, ਕੋਈ ਰਾਜਸਥਾਨ ਤੋਂ।
ਉਹ ਭਾਜੀ ਤੁਸੀਂ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੋ ਪਹਿਲਾਂ ਤਾਂ, ਤੇ ਆਹ ਸੂਟ ਜ਼ਰੂਰ ਦੇਖੋ। ਆਹ ਸੂਟ ਆਹ ਨੇੜੇ ਕਰਕੇ ਦਿਖਾ ਜਰਾ, ਆਹ ਹੈਂਡ ਵਰਕ ਕੰਮ ਦੇ ਕੀਤਾ ਹੋਇਆ, ਐਦਾਂ ਦਾ ਦੁਪੱਟਾ ਲਾਂਗਾ ਨਾਲ।
ਹਾਂਜੀ,
ਚਾਰ ਹਜ਼ਾਰ ਦਾ ਸੂਟ ਆ, ਚੈਲੰਜ ਨਾਲ ਪੰਦਰਾਂ ਸੌ ਦਾ ਬਾਬੇ ਰੇਟ 'ਚ,
ਪੰਦਰਾਂ ਸੌ ਦਾ ਦੁਪੱਟਾ ਨਹੀਂ ਮਿਲਦਾ ਬਾਜ਼ਾਰ 'ਚ ਇਹਦੇ ਨਾਲ ਦਾ।
ਪੰਦਰਾਂ ਸੌ ਦਾ ਸੂਟ ਹੀ।
ਆਹ ਦੇਖੋ, ਇਹ ਵੀ ਤੁਹਾਨੂੰ ਪੰਦਰਾਂ ਸੌ ਚ ਕਰਤਾ। ਸੋ ਅੱਧੇ ਰੇਟਾਂ ਤੋਂ ਵੀ ਸਸਤਾ ਕੱਪੜਾ ਕਰ ਦਿੱਤਾ।
ਆਹ ਦੇਖੋ ਪੀਸ ਬਾਈ। ਗੱਲ ਪਤਾ ਕੀ, ਆਪਾਂ ਹੋਲਸੇਲ 'ਚ ਕੱਪੜਾ ਲੈਂਦੇ ਆ, ਜਿਨ੍ਹਾਂ ਤੋਂ ਲੈਂਦੇ ਆ, ਠੀਕ ਹੈ ਨਾ, ਕਾਰਨ ਜਿਨ੍ਹਾਂ ਤੋਂ ਲੈਂਦੇ ਆ ਭਾਜੀ ਉਹ ਹੋਲਸੇਲਰ ਨਹੀਂ ਹੈਗੇ।
ਹਾਂਜੀ ਹਾਂਜੀ
ਹੋਲਸੇਲਰ ਇੱਕ ਲੇਬਲ ਆ ਵੀ ਇੱਕ ਹੋਲਸੇਲਰ ਆ, ਉਹ ਉਹ ਬੰਦੇ ਆ ਜਿਹੜੇ ਹੋਲਸੇਲਰਾਂ ਨੂੰ ਦਿੰਦੇ ਆ ਕੱਪੜਾ।
ਹਾਂ, ਆਹ ਹੁਣ ਕੀ ਰੇਟ ਇਹਦਾ ਦੱਸੋ
ਇਹ ਰੇਟ ਆਪਾਂ ਧਮਾਕਾ ਪਾਉਣ ਲੱਗੇ ਆ, ਵੀਡੀਓ ਚੱਲਦੀ ਜੀ। ਅੱਜ ਦਾ ਸੂਟ ਬਾਬੇ ਦੀ ਹੱਟੀ ਤੇ ਭਾਜੀ ਤੇਰਾਂ ਸੌ ਰੁਪਏ ਦਾ ਚੈਲੰਜ ਆ ਮੇਰਾ
ਬਾਬਾ ਜੀ। ਹਜੇ ਵੀ ਬਿੱਲ ਬੁੱਲ ਚੈੱਕ ਕਰ ਲਓ, ਮੈਨੂੰ ਲੱਗਦਾ ਤੁਸੀਂ ਦੇਖਦੇ ਦੁਖਦੇ ਕੁਛ ਨਹੀਂ, ਜੋ ਮੂੰਹ ਚ ਦਾ।
ਭਾਈ। ਚਾਰ ਦਿਨ ਵੱਡੀ ਸੇਲ ਆ, ਵੱਡੀ ਆਫਰ ਹੈ। ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਵਧੀਆ ਦਾਜ ਲਈ ਕੱਪੜੇ ਲੈਣੇ ਆ, ਆ ਭਾਜੀ ਬ੍ਰਾਂਡ ਚੀਜ਼ਾਂ ਦੇਣਾ, ਬ੍ਰਾਂਡ। ਆਏ ਹਾਏ ਹਾਏ ਹਾਏ, ਓਏ ਹੋਏ ਹੋਏ ਹੋਏ, ਆਹ ਦੁਪੱਟਾ ਦਾ ਦੇਖੋ ਜਰਾ, ਕਮਾਲ ਕਰਤੀ ਹੈ ਤੋਹਫੇ।
ਹਾਂਜੀ, ਤੋਹਫੇ
ਆਏ ਹਾਏ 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 ਭਾਜੀ, ਇਹ ਵੀ ਪੰਦਰਾਂ ਸੌ।
ਆਹ ਹੁਣ ਤੁਸੀਂ ਚੈੱਕ ਕਰ ਲਓ, ਦੇਖੋ ਡਿਜ਼ਾਈਨ ਚੈੱਕ ਕਰੋ, ਦੁਪੱਟੇ ਦੇ ਡਿਜ਼ਾਈਨ, ਘੇਰੇ ਦੇ ਡਿਜ਼ਾਈਨ, ਤੇ ਰੇਟ ਹੈਗਾ ਮਿੱਟੀ ਦੇ ਭਾਅ।
ਭਾਜੀ ਆਹ ਦੇਖੋ ਪੀਸ,
ਮੰਨ ਲਓ ਵਿਆਹ ਸ਼ਾਦੀ ਦਾਜ ਲਈ ਫੁੱਲ ਤਿਆਰੀ ਆ।
ਭਾਜੀ ਮੈਂ ਕਿਹਾ ਆਹ ਸੀਜ਼ਨ 'ਚ ਬਾਈ ਜਿੱਥੇ ਮਰਜ਼ੀ ਜਾਓ, ਰੇਟਾਂ ਦੀ ਲੁੱਟ ਕਰਾਓ, ਬਾਬੇ ਦੀ ਹੱਟੀ ਤੇ ਆਓ। ਐਦਾਂ ਦੇ ਹੈਵੀ ਸੂਟ ਆ, ਪੀਸ ਤੇ ਕੰਮ ਦੇਖ ਲਓ, ਹੈਂਡ ਵਰਕ ਦਾ ਭਾਜੀ ਕੰਮ। ਆਹ ਫੋਟੋ ਨਾਲ ਸੂਟ ਆ ਪੰਤਾਲੀ ਸੌ ਦਾ, ਇੱਧਰ ਫੋਟੋ ਨਾਲ ਗੁਲਦਸਤਾ ਰੱਖਦਾ ਤੇ ਫਿਰ ਪੰਜ ਹਜ਼ਾਰ ਦਾ।
ਹਾਂਜੀ ਹਾਂਜੀ।
ਇਹ ਫੋਟੋ ਨੂੰ ਪਰੇ ਕਰੋ, ਸੂਟ ਪੰਦਰਾਂ ਸੌ ਦਾ ਜੀ।
ਅੱਛਾ, ਪੰਤਾਲੀ ਸੌ ਨਹੀਂ, ਇਹ ਪੰਦਰਾਂ ਸੌ ਦੇ ਦੇਣਾ ਇਹ।
ਭਾਜੀ ਆਪਾਂ ਹੋਲਸੇਲ ਦੇਣਾ ਆ, ਭਾਵੇਂ ਇੱਕ ਸੂਟ ਲਵੇ ਕੋਈ ਲਵੇ ਦਸ, ਪਰ ਰੇਟਾਂ ਦੀ ਕਰਾਣੀ ਆਪਾਂ ਬਸ ਐਦਾਂ ਦੇ ਤੋਹਫੇ, ਠੀਕ ਹੈ ਨਾ?
ਹਾਂਜੀ।
ਮਤਲਬ ਨਜ਼ਾਰੇਦਾਰ ਚੀਜ਼ਾਂ। ਚਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਐਦਾਂ ਦਾ ਚੈਲੰਜ ਨਾਲ ਸੂਟ ਭਾਜੀ, ਆ ਦੇਖ ਲਓ ਪੀਸ।
ਇਹ ਗਲਾਸ ਵਾਲੇ ਸੂਟ ਵੀ
ਭਾਜੀ ਪੰਦਰਾਂ ਸੌ ਦਾ ਦੇ ਦੇਣਾ ਆਪਾਂ, ਗੱਲਾਂ ਨਹੀਂ ਕਰ ਰਹੇ, ਫਾਇਦਾ ਕਰ ਰਹੇ ਆ।
ਚਾਹੇ ਕੋਈ ਸ਼ਿਮਰ ਲੈ ਜਾਵੇ, ਚਾਹੇ ਗਲਾਸ ਲੈ ਜਾਵੇ, ਚਾਹੇ ਜੋ ਮਰਜ਼ੀ।
ਭਾਜੀ ਵੱਡੀ ਸੇਲ ਸ਼ੁਰੂ ਹੋ ਚੁੱਕੀ ਹੈ। ਹੁਣ ਆ ਪੀਸ ਖੋਲਣ ਲੱਗਾ ਆ, ਹੁਣ ਸੂਟ ਦੇਖਣਾ ਜਰਾ।
ਹਾਂਜੀ।
ਆਏ ਹਾਏ ਹਾਏ ਹਾਏ, ਕਮਾਲ ਕਰਤੀ ਹੈ। ਮੈਂ ਕਿਹਾ ਬੱਲੇ ਬੱਲੇ ਬਣਾਉਣ ਵਾਲੇ ਦੀ ਵੀ। ਐਦਾਂ ਦੇ ਪੀਸ ਭਾਜੀ ਅੱਠ ਸੌ ਰੁਪਏ ਕਰਤਾ ਆ, ਅੱਠ ਸੌ ਰੁਪਏ ਕਰਤਾ ਆ, ਅੱਠ ਸੌ ਰੁਪਏ,
ਰੰਗ ਵੀ ਬੜੇ ਸੋਹਣੇ ਸੋਹਣੇ ਆ। ਇਹ ਸੈਮੀ ਸਟਿਚ ਸੂਟ ਆ ਇਹ।
ਅੱਠ ਸੌ ਰੁਪਏ ਦਾ।
ਲਓ, ਆ ਵੀ ਤੁਹਾਨੂੰ ਅੱਠ ਸੌ ਰੁਪਏ ਦੇਤਾ। ਆ ਦੇਖੋ ਕਿੰਨੇ ਡਿਜ਼ਾਈਨਰ ਪੀਸ ਆ। ਬਾਰ-ਬਾਰ ਤੁਹਾਨੂੰ ਦੱਸ ਰਿਹਾ, ਦੋ ਦੋ ਹਜ਼ਾਰ ਵਾਲੇ ਪੀਸ ਅੱਠ ਅੱਠ ਸੌ ਚ ਲੈ ਜਾਓ।
ਆਹ ਦੇਖੋ ਜਰਾ piece, red colour special glass tissue ਤੇ ਸਲਵਾਰ ਦੇ ਪੌਂਚੇ ਕੱਢੇ ਹੋਏ, ਨਾਲ ਦੁਪੱਟਾ।
ਹਾਂਜੀ ਹਾਂਜੀ।
ਹਾਂਜੀ, ਤੇ ਰੇਟ ਦਾ ਚੈਲੰਜ ਅੱਠ ਸੌ ਰੁਪਏ।
ਅੱਠ ਸੌ, ਹਜ਼ਾਰ। ਲਓ, ਆ ਵੀ ਤੁਹਾਨੂੰ ਅੱਠ ਸੌ ਹੀ ਦੇਤਾ। ਤੁਸੀਂ ਦੇਖੋ, ਰੈੱਡ ਸੂਟ ਤਾਂ ਵੈਸੇ ਹੀ ਦੋ ਹਜ਼ਾਰ ਤੋਂ ਘੱਟ ਕੋਈ ਦਿੰਦਾ ਹੀ ਨਹੀਂ। ਬਾਬੇ ਦੀ ਹੱਟੀ ਦੇ ਗਲਾ ਦੇਖੋ, ਪਹੁੰਚੇ ਦੇਖੋ, ਆਹ ਦੁਪੱਟਾ ਦੇਖੋ, ਅੱਠ ਸੌ ਰੁਪਏ 'ਚ ਲੈ ਜਾਓ।
ਬਈ ਜਿੰਨਾ ਮਰਜ਼ੀ ਕੱਪੜਾ ਖਰੀਦ ਲਓ, ਇੱਕੋ ਹੀ ਗੱਲ, ਵੱਡਾ ਫਾਇਦਾ ਬਾਬੇ ਦੀ ਹੱਟੀ ਤੇ।
ਹਾਂ ਹਾਂ, ਤਿੰਨ ਤਿੰਨ ਗੁਣਾ ਰੇਟ ਘੱਟ।
ਬਈ ਆ ਜੋ ਆਹ ਸੂਟ ਆ ਜਿਹੜਾ ਮੈਂ ਖੋਲ ਰਿਹਾ ਭਾਜੀ, ਇਹੀ ਪੀਸ ਦੁਕਾਨਦਾਰ ਸੇਲ ਲਾ ਰਹੇ ਆ ਦੋ ਹਜ਼ਾਰ ਦੇ ਦੋ, ਦੋ ਹਜ਼ਾਰ ਦੇ ਦੋ।
ਹਾਂਜੀ। ਹੂੰ
ਉਹਨਾਂ ਨੇ ਅੱਠ ਸੌ ਦਾ ਵੀ ਵਿੱਚ ਹੀ ਪਾਇਆ ਹੁੰਦਾ, ਪੰਜ ਸੌ ਦਾ ਵਿੱਚੇ ਪਾਇਆ ਹੁੰਦਾ, ਨੌ ਸੌ ਦਾ ਵਿੱਚੇ ਪਾਇਆ ਹੁੰਦਾ, ਤੇ ਦੋ ਹਜ਼ਾਰ ਦੇ ਦੋ ਕੀਤੇ ਹੁੰਦੇ ਆ।
ਹਾਂ ਹਾਂਜੀ।
ਅਸੀਂ ਸਾਰੇ ਪੰਜ ਸੌ ਕੀਤੇ ਹੋਏ ਆ। ਦੇਖੋ
ਇਹ ਪੰਜ ਸੌ 'ਚ ਇਹ ਕਰਤਾ।
ਪੰਜ ਸੌ ਰੁਪਏ ਚ।
ਬਾਬਾ ਜੀ ਕੋਲ ਬਚਾਉਣਾ ਬਚਾਉਣਾ ਹੈ ਕਿ ਨਹੀਂ? ਆ ਨਾਲ ਨਾਲ ਦੇਣ ਲੱਗਾ ਮੈਂ ਆ ਪੰਜ ਸੌ ਰੁਪਏ 'ਚ।
ਤੇ ਮੈਂ ਵੀ ਕਹਿ ਰਿਹਾ ਭਾਜੀ ਦੇ ਦਿਓ।
ਲਓ, ਆਹ ਦੇਖੋ, ਜੋ ਵੀਡੀਓ 'ਚ ਰੇਟ ਪਾ ਰਹੇ ਆ, ਦੇ ਰਹੇ ਆ। ਜੇ ਕਿਹਾ ਆ ਲਓ, ਦੇ ਤਾਂ ਨਾਲ ਹੀ।
ਆਹ ਹੁਣ ਸੂਟ ਦੇਖੋ ਤੁਸੀਂ, ਆਹ ਸੂਟ ਦੇਖੋ ਜਰਾ, ਆਹ ਚੀਜ਼ ਦੇਖੋ ਬਣੀ ਹੋਈ। ਇਹ ਬਾਜ਼ਾਰ 'ਚ ਪੰਦਰਾਂ ਸੌ ਦਾ, ਦੁਕਾਨਦਾਰ ਪੰਦਰਾਂ ਸੌ ਦਾ ਇੱਕ ਕਹਿ ਕੇ ਦੋ ਹਜ਼ਾਰ ਦੇ ਦੋ ਕਹਿੰਦਾ ਵੀ ਤਿੰਨ ਹਜ਼ਾਰ ਦੀ ਚੀਜ਼ ਆ, ਦੋ ਹਜ਼ਾਰ 'ਚ ਲੈ ਲਓ। ਕੀ ਇਹ ਪੰਦਰਾਂ ਸੌ ਦਾ ਇੱਕ ਹੈ, ਦੋ ਹਜ਼ਾਰ ਦੇ ਦੋ ਹੈ।
ਹਾਂਜੀ ਹਾਂ, ਇਦਾਂ ਹੀ ਇਦਾਂ ਹੀ।
ਇਦਾਂ ਹੀ ਕਰਦਾ ਦੁਕਾਨਦਾਰ, ਠੀਕ ਹੈ।
ਹਾਂ,
ਤੇ ਸੂਟ ਕਿੰਨੇ ਦਾ? ਸਾਢੇ ਚਾਰ ਸੌ ਰੁਪਏ ਦਾ। ਹੁਣ ਤੁਸੀਂ ਸਮਝਾਓ, ਉਹ ਮੇਰੀਆਂ ਭੈਣਾਂ ਬਹੁਤ ਭੋਲੀਆਂ ਨੇ।
ਆ ਸਾਢੇ ਆ ਸਾਢੇ ਚਾਰ ਸੌ ਦਾ।
ਹੋਰ ਕੀ, ਦੁਕਾਨਦਾਰ ਲਿਖ ਦਿੰਦਾ ਸੱਤਰ ਪਰਸੈਂਟ ਡਿਸਕਾਊਂਟ, ਅੱਸੀ ਪਰਸੈਂਟ ਡਿਸਕਾਊਂਟ ਹੈ, ਉਹ ਟੈਗ ਘਰੇ ਬਣਦੇ ਆ।
ਤੁਸੀਂ ਮਜ਼ਾਕ ਤਾਂ ਨਹੀਂ ਕਰਦੇ ਬਾਬਾ ਜੀ?
ਸਾਢੇ ਚਾਰ ਸੌ ਦਾ ਸੂਟ ਆ ਯਾਰ,
ਦਊਂਗੇ ਇਹ?
ਆ ਲਓ, ਆ ਲਓ ਜੀ, ਜੋ ਵੀਡੀਓ 'ਚ ਪਾ ਰਹੇ ਆ ਤੁਹਾਨੂੰ ਲੱਗਦਾ ਵੀ ਝੂਠ ਆ, ਪਰ ਨਾਲ ਨਾਲ ਦੇਈ ਜਾਂਦੇ ਆ।
ਆ ਹੁਣੇ ਦੇ ਦੇ।
ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ 'ਚ ਕਰਦੇ ਆ।
ਮੈਂ ਤੈਨੂੰ ਇਹ ਗੱਲਾਂ ਕਿਉਂ ਕਰ ਰਿਹਾ? ਜਿਵੇਂ ਤੂੰ ਆ ਕੇ ਸਵਾਲ ਪੁੱਛਦਾ ਨਾ, ਦੁਕਾਨਦਾਰ ਆ ਬੋਲਦਾ ਉਹ ਬੋਲਦਾ, ਤੇ ਇੱਧਰ ਬਾਬਾ ਵੀ ਬੋਲਦਾ, ਫਿਰ ਐਦਾਂ ਬੋਲਦਾ ਵੀ ਆਹ ਪੰਦਰਾਂ ਸੌ ਦੇ ਦੋ।
ਹਾਂ, ਤੇ ਬਾਬਾ ਜਦ ਬੋਲਦਾ, ਹਾਂ, ਪੰਦਰਾਂ ਸੌ ਦੇ ਦੋ
ਕਿੰਨੇ ਦੇ ਦੋ? ਦੋ ਜੀ। ਇਹ ਸਕੀਮ ਹੈ ਤੇ ਟੈਗ ਲੱਗਾ ਹੁੰਦਾ ਜੀ। ਆਹ ਦੇਖੋ ਟੈਗ, ਪੱਚੀ ਸੌ ਦਾ ਸੂਟ ਆ, ਪੰਦਰਾਂ ਸੌ ਦੇ ਦੋ ਕਰਤੇ ਆ। ਉਹ ਸੂਟ ਹੀ ਪੰਜ ਸੌ ਦਾ। ਹੁਣ ਆਹ ਸੂਟ ਦੇਖ, ਇਹਦੇ ਥੱਲੇ ਦੁਕਾਨਦਾਰ ਟੈਗ ਲਾਉਂਦੇ ਆ। ਕੀ ਲਾਉਂਦੇ ਆ?
ਟੈਗ।
ਤੇ ਟੈਗ ਤਾਂ ਲਿਖਿਆ ਹੁੰਦਾ ਪੰਦਰਾਂ ਸੌ ਦੇ ਦੋ, ਵੀ ਪਹਿਲਾਂ ਪੱਚੀ ਸੌ ਦਾ ਸੀਗਾ, ਹੁਣ ਪੰਦਰਾਂ ਸੌ ਦੇ ਦੋ ਕਰਤੇ ਆ।
ਹਾਂਜੀ
ਟੈਗ ਤਾਂ ਘਰੇ ਹੀ ਬਣਦੇ ਆ, ਉਹ ਕਿਹੜਾ ਕਿਤੇ ਮਿੱਲਾਂ ਭੇਜਣ ਡੀਆਂ।
ਹਾਂਜੀ,
ਪਰ ਆਪਾਂ ਏਦਾਂ ਹੀ ਸਿੱਧਾ ਹੋਲਸੇਲ ਤੇ ਦਿੰਦੇ ਆ। ਕਿਸੇ ਨੇ ਲੈਣਾ ਚਾਰ ਸੌ ਦਾ ਲੈ ਜਾਓ।
ਆ ਚਾਰ ਸੌ ਦਾ ਸੂਟ ਆ।
ਆਹੀ ਤਾਂ ਮੈਂ ਸਮਝਾਉਣਾ ਚਾਹੁੰਦਾ ਵੀ ਮੈਂ ਬਹੁਤ ਸਹੀ ਆ।
ਬਾਬਾ ਪਾਗਲ ਹੋ ਗਏ ਮੈਨੂੰ ਲੱਗਦਾ। ਇਹ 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 ਰੇਟ ਹੈ ਹੀ ਨਹੀਂ ਇਹ।
ਚਾਰ ਸੌ ਰੁਪਏ ਦੇ ਰਿਹਾ
ਚਾਰ ਸੌ ਰੁਪਏ ਦਾ ਸੂਟ ਆ।
ਆ, ਦੇ ਰਿਹਾ, ਲੈ ਜਾਓ।
ਆ ਲਓ, ਆ ਦੇਖੋ, ਚਾਰ ਚਾਰ ਸੌ ਚ ਕਹਿੰਦੇ ਦੋਨੇ ਦੇ ਦੋ ਤਿੰਨ।
ਹੈਂ ਹੁਣ ਇਧਰ ਦੇਖ, ਹੁਣ ਹੁਣ ਤੈਨੂੰ ਮੈਂ ਜਲਵਾ ਦਿਖਾ ਰਿਹਾ।
ਆ ਲੈ, ਆ ਲਓ, ਲੁੱਟ ਪੈ ਗਈ ਇਹ ਤਾਂ। ਹਾਂਜੀ
ਆਹ ਦੇਖੋ, ਇਹ ਜਿਹੜੇ ਹਜ਼ਾਰ ਦੇ ਦੋ ਨੇ ਨਾ ਸੇਲਾਂ 'ਚ, ਬਾਜ਼ਾਰਾਂ 'ਚ, ਐਦਾਂ ਦੇ ਸੂਟ, ਐਦਾਂ ਦੇ ਕੋਟਨ ਦੇ ਦੁਪੱਟੇ, ਪਿਓਰ ਕੋਟਨ ਹੈ, ਹਜ਼ਾਰ ਦੇ ਦੋ।
ਹਾਂਜੀ, ਹਾਂ,
ਕਿੰਨੇ ਦੇ?
ਪੰਜ ਸੌ, ਪੰਜ ਸੌ ਦਾ ਇੱਕ।
ਹਾਂ, ਉਹ ਸੇਲ ਲੱਗਦੀ ਏ। ਇਹ ਹੋਲਸੇਲ ਧਮਾਕਾ, ਢਾਈ ਸੌ ਰੁਪਏ ਸੂਟ ਹੀ
ਹਾਂਜੀ, ਢਾਈ ਸੌ ਰੁਪਏ ਦਾ ਸੂਟ।
ਆ, ਢਾਈ ਸੌ ਰੁਪਏ ਸੂਟ ਹੀ।
ਆ ਦੇਖੋ, ਨਾਲ ਦੀ ਨਾਲ ਹੀ ਖੁੱਲਦਾ ਖੁੱਲਦਾ ਬਾਅਦ ਚ ਪਹਿਲਾਂ ਹੀ ਵਿਕੀ ਜਾਂਦਾ।
ਆਹ ਦੇਖ, ਆਹ ਦੇਖ, ਆ ਇੱਧਰ ਦੇਖ, ਢਾਈ ਸੌ।
ਲੈ ਜਾਓ ਢਾਈ ਢਾਈ ਸੌ ਚ।
ਆਹ ਲੈ ਗਲੇ ਵਾਲੇ ਸੂਟ ਵੀ ਢਾਈ ਸੌ।
ਓਏ ਆ ਵੀ ਢਾਈ ਢਾਈ ਸੌ ਚ। ਆ ਦੇਖੋ, ਓਏ ਹੋਏ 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 ਹੋਏ, ਲੈ ਜਾਓ, ਢਾਈ ਢਾਈ ਸੌ ਚ ਕਰਦੇ ਆ।
ਆਹ ਦੇਖ, ਢਾਈ ਢਾਈ ਸੌ। ਆਹ ਚੱਕੋ ਢਾਈ ਸੌ।
ਹਜ਼ਾਰ ਦੇ ਦੋ ਜਿਹੜੇ ਕਹਿੰਦੇ ਹਨਾ, ਇੱਥੇ ਪੰਜ ਸੌ ਦੇ ਦੋ ਲੈ ਜਾਓ।
ਆਹ ਦੇਖੋ ਕਾਲੇ ਸੂਟ, ਬਲੈਕ ਬਿਊਟੀ, ਇੱਧਰ ਆ ਵੀ ਢਾਈ ਸੌ ਰੁਪਏ।
ਓਏ ਹੋਏ ਹੋਏ, ਉਧਰ ਦੇਖੋ, ਖੁਸ਼ ਦੇਖੋ ਕਿੱਦਾਂ ਸਾਰੇ ਹੀ, ਕਿਉਂਕਿ ਪਤਾ ਵੀ ਫਾਇਦਾ ਹੋ ਰਿਹਾ।
ਆਹ ਦੇਖ ਓ ਭਾਜੀ,
ਆ ਲਓ, ਇਹ ਆ ਲਓ,
ਆ ਇੱਧਰ ਦੇਖ ਜਰਾ, ਇਹ ਜਲਵਾ ਆ ਜਲਵਾ। ਆ ਨੇੜੇ ਕਰਕੇ ਦਿਖਾ ਯਾਰ, ਆ ਕੰਮ ਦਿਖਾ ਹੈਂਡ ਵਰਕ ਦਾ। ਇਹ ਬਾਜ਼ਾਰ 'ਚ ਬਾਰਾਂ ਪੰਦਰਾਂ ਸੌ ਦਾ, ਪੰਦਰਾਂ ਸੌ ਦੇ ਦੋ ਨੇ ਬਾਜ਼ਾਰ 'ਚ।
ਇਹਦਾ ਪੰਜ ਸੌ ਦੇ ਦੋ। ਹਾਂ,
ਕਿੰਨੇ ਦੇ ਨੇ? ਪੰਦਰਾਂ ਸੌ ਦੇ ਦੋ। ਐਦਾਂ ਦੇ ਦੁਪੱਟੇ ਆ, ਚੈੱਕ ਕਰੋ ਦੁਪੱਟਾ।
ਹੂੰ,
ਉਹ ਬਾਬੇ ਦੀ ਹੱਟੀ ਚੈਲੰਜ ਆ, ਮੇਰੀਆਂ ਭੈਣਾਂ ਖੁਸ਼ ਹੋਣੀਆਂ ਜਿਹਨੇ ਢਾਈ ਸੌ ਹੀ।
ਇਹ ਵੀ ਢਾਈ ਸੌ ਹੀ।
ਆ ਦੇਖ,
ਆ ਦੇਖੋ ਦੁਪੱਟਾ ਚੈੱਕ ਕਰ ਲਓ ਕਿੱਡਾ ਹੈਵੀ ਸੂਟ, ਦੇਖੋ ਕਿੰਨਾ ਡਿਜ਼ਾਈਨਰ, ਸੱਤ ਅੱਠ ਸੌ ਦਾ ਇੱਕ, ਇੱਥੇ ਢਾਈ ਸੌ ਰੁਪਏ ਦਾ ਸੂਟ।
ਆ ਦੇਖ ਹੁਣ ਪਟਿਆਲਾ ਸਲਵਾਰ ਨਾਲ ਸੂਟ ਪੰਜ ਸੌ ਨੂੰ ਛੱਡ, ਤੂੰ ਦੋ ਸੌ ਦਾ ਇੱਕ ਲੈ।
ਪੰਜ ਸੌ ਦਾ।
ਆ ਲੈ ਚੱਕੋ, ਪਟਿਆਲਾ ਸਲਵਾਰ ਨਾਲ ਦੋ ਸੌ ਦਾ ਸੂਟ।
ਬਾਬਾ ਜੀ ਆਪਾਂ ਪੈਸੇ ਵੀ ਦੇਣੇ ਆ ਸਾਰਿਆਂ ਨੂੰ,
ਉਹ ਭਾਜੀ ਪੈਸੇ ਦੇਣੇ ਹੀ ਆ ਤੈਨੂੰ, ਕਿਸੇ ਨੇ ਕੰਪਲੇਂਟ ਕੀਤੀ ਮੈਂ ਪੈਸੇ ਨਹੀਂ ਦਿੰਦਾ ਯਾਰ?
ਫਾਇਦਾ ਵੀ ਕਰਨਾ ਆ।
ਤੇ ਫਾਇਦਾ ਮੈਂ ਕਰਦਾ ਮੈਂ ਭੈਣਾਂ ਭਰਾਵਾਂ ਦਾ, ਤੂੰ ਪੈਸੇ ਪੈ ਕਰੀ ਜਾਣਾ। ਜਿਨ੍ਹਾਂ ਨੇ ਲੈਣੇ ਹੋਣਗੇ ਆਪੇ ਆ ਜਾਣਗੇ, ਟੈਨਸ਼ਨ ਨਹੀਂ ਲੈਣੀ।
ਆਹ ਦੇਖ, ਢਾਈ ਸੌ, ਢਾਈ ਸੌ।
ਪੰਜ ਸੌ ਦਾ ਕਿ ਛੇ ਸੌ ਦਾ? ਇਹ ਵੀ ਢਾਈ ਸੌ ਹੀ। ਤੁਸੀਂ ਕਰਦੇ ਕਿਉਂ ਚੱਕਰ ਚਲਾ ਕਿੱਦਾਂ ਰਹੇ ਹੋ?
ਚੱਕਰ ਆਪਾਂ ਰੱਬ ਦੀ ਆਸਰੇ ਨਾਲ, ਬਾਬਾ ਰਹਿਮਤ ਅਲੀ ਦੀ ਕਿਰਪਾ ਨਾਲ ਤੇ ਭੈਣਾਂ ਭਰਾਵਾਂ ਦੀ ਸਪੋਰਟ ਨਾਲ ਚਲਾਣੇ, ਕਿਉਂਕਿ ਆਪਾਂ ਪੰਜ ਰੁਪਏ ਦੇ ਮਾਰਜਨ ਤੇ ਦਸ ਰੁਪਏ ਮਾਰਜਨ ਸੂਟ ਦੇ ਦਿੰਦੇ ਆ।
ਆ ਲਓ, ਇਹ ਢਾਈ ਢਾਈ ਸੌ ਦਾ। ਆ ਦੇਖੋ, ਵੀਡੀਓ ਦੇ ਵਿੱਚ ਹੀ ਲੁਟਾ ਤਾ ਸਾਰਾ ਕੁਝ। ਉਹ ਛੇਤੀ ਆ ਜਾਓ ਭੈਣੋ ਭਾਈਓ, ਐਤਵਾਰ ਤੱਕ ਵੱਡੇ ਫੇਰੇ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਆਹ ਸੂਟ ਦੇਖ ਹੁਣ, ਇੱਧਰ ਦੇਖ, ਇੱਧਰ ਇੱਧਰ ਦੇਖ ਪੀਸ। ਇਹਨੂੰ ਕਹਿੰਦੇ ਕਰੇਬ ਦਾ ਸੂਟ ਹੈ, ਕਰੇਬ ਦਾ।
ਹਾਂਜੀ ਹੈਗਾ
ਇਹ ਬਾਜ਼ਾਰ 'ਚ ਦੋ ਹਜ਼ਾਰ ਦਾ ਹੀ, ਇਹ ਲੈ ਸੱਤ ਸੌ ਦਾ ਦੇ ਦਿੱਤਾ ਹੀ।
ਸੱਤ ਸੌ, ਸੱਤ ਸੌ ਦਾ
ਹੋਲਸੇਲ, ਹੋਲਸੇਲ ਸੱਤ ਸੌ। ਉਹ ਕਢਾਈ ਕਰਦੇ ਦੁਕਾਨਦਾਰ ਸੱਤ ਸੌ ਦੀ, ਤਾਂ ਮੈਂ ਕੱਪੜਾ ਨਾਲ ਦੇਣਾ ਚੁੰਨੀ ਦੇ।
ਦੋ ਦੋ ਹਜ਼ਾਰ ਵਾਲੇ ਸੂਟ ਵੀ ਸੱਤ ਸੱਤ ਸੌ ਚ। ਇਹਦੇ ਚ ਰੰਗ ਰੁੰਗ ਵੀ ਦਿਓ ਹੋਰ।
ਆਹ ਦੇਖੋ ਭਾਜੀ, ਮਸਲੀਨ ਦਾ ਸੂਟ ਪੰਜ ਮੀਟਰ। ਉਹ ਬਾਜ਼ਾਰ 'ਚ ਦੁਕਾਨਦਾਰ ਪੰਜ ਮੀਟਰ ਮਸਲੀਨ ਦਾ ਸੂਟ ਪੰਜ ਸੌ ਦਾ ਦਿੰਦੇ ਆ, ਫਿਰ ਚੁੰਨੀ ਦੇ ਪੈਸੇ ਅਲੱਗ ਹੁੰਦੇ ਆ।
ਹਾਂ ਹਾਂਜੀ
ਆਪਾਂ ਚੁੰਨੀ ਦੇ ਨਾਲ ਪੰਜ ਸੌ ਦਾ ਬਿਲਕੁਲ ਨਹੀਂ ਦੇਣਾ, ਕਿਉਂਕਿ ਬਾਜ਼ਾਰ ਵਾਲੇ ਪੰਜ ਸੌ ਦਿੰਦੇ ਆ, ਠੀਕ ਹੈ ਨਾ?
ਹਾਂ
ਆਪਾਂ ਪੈਸੇ ਵੀ ਦੇਣੇ ਆ ਨਾ ਪਿੱਛੇ, ਹੈਨਾ?
ਹੂੰ ਹਾਂ।
ਆਪਾਂ ਢਾਈ ਸੌ ਦਾ ਦੇਣਾ ਹੀ। ਆ ਲੈ ਢਾਈ ਸੌ ਰੁਪਏ ਸੂਟ।
ਯਾਰ ਕਰੀ ਕੀ ਜਾਂਦਾ ਬਾਬਾ ਯਾਰ, ਮੈਨੂੰ ਕਿਰੇ ਭੱਜਣ ਦੀ ਤਿਆਰੀ ਨਹੀਂ, ਕੈਨੇਡਾ ਕਨੂਡਾ ਨੂੰ ਤਾਂ ਨਹੀਂ ਜਾਣਾ।
ਉਹ ਭਰਾਵਾ ਦੁਕਾਨ ਖੋਲੀ, ਕੰਮ ਕਰ ਲੈਣ ਦੋ ਤੁਸੀਂ ਮੈਨੂੰ, ਹੈਂ। ਆ ਲੋ ਚੱਕੋ,
ਆਹ ਦੇਖੋ, ਪੰਜ ਪੰਜ ਸੌ, ਛੇ ਛੇ ਸੌ, ਇਹ ਤੁਹਾਨੂੰ ਇੱਥੇ ਦੇਣੇ ਆ ਢਾਈ ਢਾਈ ਸੌ ਚ। ਪੰਜ ਸੌ ਦੇ ਦੋ ਕਰਤੇ ਵਾ, ਲੈ ਜਾਓ। ਉਹ ਲੈ ਜਾਓ, ਮੁੜ ਕੇ ਨਹੀਂ ਮਿਲਣਾ।
ਇੱਧਰ ਦੇਖੋ ਸੂਟ ਫਿਰ।
ਉਹ ਘਰਦਿਆਂ ਤੋਂ ਗੂਗਲ ਪੇ ਕਰਾ ਕੇ ਪੈਸੇ ਦੇ ਦਿਓ, ਭਾਵੇਂ ਜੇ ਕੋਲ ਨਹੀਂ ਹੈਗੇ, ਪਰ ਲੈ ਜਾਓ।
ਉਹ ਮੈਂ ਕਿਹਾ ਭਾਜੀ ਫਿਰ ਆ ਲੋ ਸੌਦਾ, ਆਏ ਹਾਏ ਹਾਏ ਹਾਏ, ਰੂਹ ਖੁਸ਼ ਹੋ ਜਾਏਗੀ। ਆਹ ਦੇਖੋ ਪੀਸ, ਤੋਹਫੇ, ਬ੍ਰਾਂਡਡ ਤੋਹਫੇ, ਦੁਪੱਟਾ ਨਾਲ। ਆ ਲੋ ਸਾਢੇ ਤਿੰਨ ਸੌ ਦਾ ਸੂਟ,
ਕਢਾਈ ਕੱਢੀ ਆ ਸੂਟ ਦੇ ਉੱਤੇ।
ਸਾਢੇ ਤਿੰਨ ਸੌ ਰੁਪਏ ਚੈਲੰਜ, ਓਪਨ ਚੈਲੰਜ ਸਾਢੇ ਤਿੰਨ ਸੌ।
ਲਓ ਚੱਕ ਲਓ ਸਾਢੇ। ਉਹ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦੇਣ ਲੈਣ ਕਰਨਾ, ਆ ਕੇ ਲੈ ਜਾਓ। ਇਦਾਂ ਦੇ ਫੇਰੇ ਐਤਵਾਰ ਤੱਕ ਹੋਣੇ ਆ, ਵੱਡੇ ਫੇਰੇ, ਕਰਵਾ ਚੌਥ, ਵਿਆਹ ਸ਼ਾਦੀ, ਦਾਜਬਰੀ।
ਬਾਈ ਜਲਦੀ ਆ ਜਾਓ ਬਾਬੇ ਦੀ ਹੱਟੀ ਤੇ, ਵੱਡਾ ਫੇਰਾ ਭਾਜੀ ਕੱਪੜਾ ਮਿਲ ਰਿਹਾ।
ਆ ਦੇਖੋ,
ਸਹੀ ਦੱਸੋ ਕਿੱਥੋਂ ਆਏ ਤੁਸੀਂ? ਹਾਂਜੀ, ਤੁਸੀਂ ਕਿੱਥੋਂ ਆਏ ਜੀ? ਤੁਸੀਂ ਕਿੱਥੋਂ ਆਏ ਜੀ? ਉੱਚੀ ਬੋਲੋ ਜੀ, ਉੱਚੀ। ਭੈਣ ਕਿੱਥੋਂ ਆਏ? ਆਦਮਪੁਰ ਤੋਂ। ਬਈ ਆਦਮਪੁਰ ਵੀ ਦੁਕਾਨਾਂ ਨੇ, ਰਾਮਾ ਮੰਡੀ ਵੀ ਦੁਕਾਨਾਂ ਨੇ। ਜੇ ਬਾਬੇ ਦੀ ਹੱਟੀ ਦਾ ਰੇਟ ਘੱਟ ਹੈ ਤੇ ਤਾਂ ਹੀ ਇੱਥੇ ਭੈਣ ਭਰਾ ਨੇ, ਕਿਉਂਕਿ ਆਪਾਂ ਵੱਡਾ ਫਾਇਦਾ ਕਰ ਰਹੇ ਆ। ਆਇਓ, ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਜ਼ਿਲ੍ਹਾ ਜਲੰਧਰ, ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ। ਸਤਿ ਸ੍ਰੀ ਅਕਾਲ।
ਇਹ ਸਵੇਰ ਦੇ ਅੱਠ ਵਜੇ ਦਾ ਹਾਲ ਆ, ਦੇਖ ਲਓ ਸਵੇਰ ਦੇ ਅੱਠ ਵਜੇ ਦਾ। ਪਰ ਜਦੋਂ ਨੌ, ਦਸ, ਗਿਆਰਾਂ, ਬਾਰਾਂ, ਚਾਰ ਦੇ ਪੰਜ ਵੀ ਵੱਜਣੇ ਤੇ ਉਦੋਂ ਇਦੋਂ ਵੱਧ ਫਾਇਦੇ ਹੋਣੇ ਆ। ਹਜੇ ਦੁਕਾਨਦਾਰਾਂ ਨੇ ਸ਼ਟਰ ਨਹੀਂ ਚੱਕੇ ਆਪਣੀਆਂ ਦੁਕਾਨਾਂ ਦੇ, ਪਰ ਬਾਬੇ ਦੀ ਹੱਟੀ ਤੇ ਸਵੇਰੇ ਸਵੇਰੇ ਰਸ਼, ਲੋਕ ਸਵੇਰੇ ਹੀ ਬਾਹਰ ਖੜੇ ਹੁੰਦੇ ਆ ਕੇ। ਇਸ ਲਈ ਤੁਸੀਂ ਵੀ ਆ ਜਾਓ, ਰੋਜ਼ ਹੀ ਟਰੱਕ ਭਰ ਕੇ ਕੱਪੜਾ ਆਉਂਦਾ ਤੇ ਟਰੱਕ ਭਰ ਕੇ ਦੇ ਰਹੇ ਆ ਤੁਹਾਨੂੰ। ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ ਆ ਜਾਓ।